ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ।
bulb ਲਾ ਦੋ।
ਦੋਸਤੋ, ਅੱਜ ਪਹੁੰਚੇ ਆ ਪਿੰਡ ਐਮਏ ਕਲਾਂ।
ਇੱਕ ਆ ਤੋੜਾ ਚੱਕ ਕੇ ਪਹਿਲਾਂ ਅੰਦਰ ਰੱਖੀ, ਉਹ ਆਉਣ ਵਾਲਾ ਹੀ
ਐਮਏ ਕਲਾਂ ਪਿੰਡ ਦੋਸਤੋ ਬਿਲਕੁਲ ਨਜ਼ਦੀਕ ਚਬਾਲ, ਤਹਿਸੀਲ ਜ਼ਿਲ੍ਹਾ ਵੀ ਤਰਨਤਾਰਨ ਸਾਹਿਬ ਲੱਗਦਾ ਇਸ ਪਿੰਡ ਨੂੰ।
ਅੰਗਰੇਜ਼, ਮੁੜ ਕੇ ਵੇਖ ਕੇ ਉਹ ਡੰਗਰ ਬੁਆ ਹੁੰਦਾ।
ਘੁੱਲੇ ਦੇ ਕੋਲ ਆ ਗਏ ਆ ਦੋਸਤੋ, ਵੀਰ ਘੁੱਲੇ ਦਾ ਪਸ਼ੂ ਵਪਾਰ ਦਾ ਕਿੱਤਾ ਵਾ।
ਹਟ ਹਟ।
ਅੱਜ ਇਸ ਵੀਡੀਓ ਦੇ ਵਿੱਚ ਵੈਸੇ ਨਗ ਆਪਾਂ ਤੁਹਾਨੂੰ ਟੋਟਲ 4 ਕੁ ਦਿਖਾਉਣੇ ਆ, ਵੱਡੀਆਂ ਮੱਝਾਂ ਦਿਖਾਵਾਂਗੇ। ਤਕਰੀਬਨ ਕੋਈ 13-14 ਲੀਟਰ ਤੇ ਇਸ ਵਕਤ ਮਿਲਕਿੰਗ ਵੀ ਕਰਾ ਰਹੀਆਂ ਨੇ। ਐਨੀਮਲ ਵੈਸੇ ਸਾਰੇ ਸੂਏ ਸੁਭਾਅ ਆ, ਠੀਕ ਹੈ ਜੀ। ਤਿੰਨ ਮੱਝਾਂ ਬਿਲਕੁਲ ਤਾਜ਼ੀਆਂ ਸੱਜਰ ਹੀ ਆ। ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਇੱਕ ਵਾਰੀ ਮੋਟੇ ਤੌਰ ਤੇ ਜਿਹੜੀਆਂ ਅੰਦਰ ਮੱਝਾਂ ਖੜੀਆਂ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਬਾਕੀ ਪ੍ਰੋਪਰ ਮੇਰਾ ਭਰਾ ਸਾਰੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਸਾਰੇ ਫਾਰਮਰ ਭਰਾਵਾਂ ਨੂੰ ਸਮਝ ਵਿੱਚ ਆ ਸਕੇ। ਪਿੰਡ ਠੱਠਾ ਬਿਲਕੁਲ ਨਜ਼ਦੀਕ, ਮੰਨਣ ਪਿੰਡ ਥੋੜੀ ਦੂਰੀ ਤੇ ਆ। ਐਮਏ ਕਲਾਂ ਤੁਸੀਂ ਵਿਜ਼ਿਟ ਕਰਨੀ ਆ, ਠੀਕ ਹੈ ਜੀ। ਤੇ ਘੁੱਲੇ ਵੀਰ ਦਾ ਪਿੰਡ ਆ ਝਬਾਲ, ਤਕਰੀਬਨ ਇੱਥੋਂ ਕੋਈ ਜ਼ਿਆਦਾ ਨਹੀਂਗਾ, 3-4 ਕਿਲੋਮੀਟਰ ਦੀ ਦੂਰੀ ਤੇ ਆ। ਸੋ ਵੱਡੀਆਂ ਮੱਝਾਂ ਨੇ। ਬਾਕੀ ਮੇਰਾ ਭਰਾ ਕੋਈ ਵੀ ਸੌਦਾ ਕਰਦਾ, ਪਹਿਲਾਂ ਵੀਡੀਓ ਇੱਕ ਵਾਰੀ ਪੂਰੀ ਕੰਪਲੀਟ ਦੇਖ ਲਿਓ। ਫੁੱਲ ਵੀਡੀਓ ਵੇਖਣ ਤੋਂ ਬਾਅਦ ਤੁਸੀਂ ਓਨਰ ਦੇ ਨਾਲ, ਮਾਲਕ ਦੇ ਨਾਲ ਸੰਪਰਕ ਕਰਨਾ ਹੁੰਦਾ। 12-13 12-13 ਕਿਲੋ ਹੋ ਇਸ ਵਕਤ ਇਹਨਾਂ ਮੱਝਾਂ ਦੇ ਥੱਲੇ ਦੁੱਧ ਜਿਹੜਾ ਚੱਲਣ ਡਿਆ। ਕਿੰਨਵੇਂ ਕਿੰਨਵੇਂ ਸੂਵੇ ਆ, ਕੀ ਡਿਟੇਲ ਆ, ਕੀ ਰੇਟ ਪੜਤਾ ਰਹੂਗਾ, ਪੂਰੀ ਡਿਟੇਲ ਆਪਾਂ ਘੁੱਲੇ ਤੋਂ ਲੈ ਲੈਂਦੇ ਆ। ਤਰੀਕ ਅੱਜ 7 ਅਪ੍ਰੈਲ ਤੇ ਸਮਾਂ ਕੋਈ ਸ਼ਾਮ ਦੇ 5:30 ਵਜੇ ਆਪਾਂ ਇਹ ਵੀਡੀਓ ਬਣਾ ਰਹੇ ਆ। ਸਭ ਤੋਂ ਪਹਿਲਾਂ ਘੁੱਲੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਮਹਾਰਾਜ ਠੀਕ ਠਾਕ ਹੈ?
ਠੀਕ ਠਾਕ ਵਧੀਆ ਜੀ, ਰੱਬ ਦੀ ਬਹੁਤ ਕਿਰਪਾ, ਰੱਬ ਦੀ ਮਹਾਰਾਜ ਦੀ।
ਠੀਕ ਆ, ਕਿਰਪਾ ਚਾਹੀਦੀ ਆ ਭਰਾ ਘੁੱਲੇ।
ਹਾਂਜੀ ਹਾਂਜੀ ਵੀਰ ਜੀ, ਹਾਂਜੀ
ਅੱਛਾ ਘੁੱਲੇ ਵੀਰ, ਸਾਰੇ ਭੈਣ ਭਰਾਵਾਂ ਨੂੰ ਪਤਾ ਜਿਹੜੇ ਤੇਰੇ ਨਾਲ ਪੁਰਾਣੇ ਵੀ ਜੁੜੇ ਆਪਣੇ ਚੈਨਲ ਦੇ ਨਾਲ ਜੁੜੇ ਆ, ਸੋ ਨਵੇਂ ਵੀਰ ਆ ਉਹਨਾਂ ਦੇ ਧਿਆਨ ਦੇ ਵਿੱਚ ਲਿਆ ਦਿੰਦੇ ਆ।
ਹਾਂਜੀ ਹਾਂ ਹਾਂਜੀ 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 ਵੀਰ ਜੀ, ਹਾਂਜੀ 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 ਵੀਰ ਜੀ, ਪੱਕਾ ਪੁਰਾਣਾ ਆਪਣਾ ਕੰਮ ਆ।
ਪਸ਼ੂ ਵਪਾਰ ਦਾ ਕੰਮ ਤੁਹਾਡਾ। ਹਾਂ
8-7 ਸਾਲ ਹੋ ਗਏ ਤੁਹਾਡੇ ਚੈਨਲ ਤੇ ਵੀਡੀਓ ਆਪਣੀਆਂ ਪੈਂਦੀਆਂ। ਕਈ ਵਾਰ ਵੇਲਾ ਕਵੇਲਾ ਜਾਂਦਾ, ਚਲੋ ਮਾਲ ਆਉਂਦਾ ਜਾਂਦਾ, ਵਿਕਦਾ ਜਾਂਦਾ ਹੁਣ।
ਬਿਲਕੁਲ ਬਿਲਕੁਲ, ਵਿਕਦਾ ਜਾਂਦਾ।
ਹਾਂਜੀ ਹਾਂਜੀ
ਲੈ ਵੀ ਘੁੱਲੇ ਵੀਰ, ਅੱਜ ਤਾਂ ਜਿਵੇਂ ਉਹ ਗੱਲਬਾਤ ਹੋ ਗਈ ਵੀ ਪਤਾਲੋਂ ਕੱਢ ਲਿਆਂਦੀਆਂ ਸ਼ੈਆਂ ਹੈ।
ਹਾਂਜੀ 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 ਆਪਣੀ ਹਿਸਾਬ ਨਾਲ ਬਹੁਤ ਚੰਗੀਆਂ ਚੰਗੀਆਂ ਲਿਆਂਦੀਆਂ।
ਹਾਂ,
ਗਾੜੀ ਕਈਆਂ ਭਰਾਵਾਂ ਦੇ ਸਮਝ ਚ ਆਉਣੀਆਂ, ਕਈਆਂ ਦੇ ਨਹੀਂ ਵੀ ਆਉਂਦੀਆਂ ਅੱਜ ਕੱਲ੍ਹ। ਚਲੋ ਆਪੋ ਆਪਣੀ ਸਮਝ ਆ ਭਾਜੀ ਇਹ ਚ।
ਇਸੇ ਤਰ੍ਹਾਂ ਹੀ ਆ। ਪਾਰਖੂ ਬੰਦੇ ਜਿਹੜੇ ਖਿਡਾਰੀ ਆ ਉਹਨਾਂ ਨੂੰ ਵੇਖਦੇ ਆ ਸਾਰੇ ਪਤਾ ਲੱਗ ਜਾਂਦਾ ਵੀ ਸ਼ੈ ਕੀ ਆ।
ਹਾਂਜੀ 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 ਭਾਜੀ, ਹਾਂਜੀ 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 ਭਾਜੀ।
ਅੱਛਾ ਘੁੱਲੇ, ਸਭ ਤੋਂ ਪਹਿਲਾਂ ਤਾਂ ਇਹ ਦੱਸ ਦੇ ਵੀਰੇ, ਅੱਜ ਮੱਝਾਂ ਆਪਣੇ ਕੋਲੇ ਟੋਟਲ 4 ਆ।
ਆਪਣੇ ਕੋਲ ਚਾਰ ਕੁ ਮੱਝਾਂ ਹੈਗੀਆਂ। ਚਲੋ ਤੁਹਾਨੂੰ ਟਾਈਮ ਲੱਗ ਗਿਆ ਏ, ਮੱਝਾਂ ਤੇ ਤੁਹਾਨੂੰ ਦੱਸਿਆ ਆਪਣੇ ਤੋਂ 5-6 ਸੀ, ਹੁਣ ਵੀ ਚਾਰ ਮਈਆਂ ਆਪਾਂ ਭਰਾਵਾਂ ਨੂੰ ਵਿਖਾਵਾਂਗੇ।
ਹਾਂਜੀ ਹਾਂ ਠੀਕ ਆ, ਮਤਲਬ ਕਿ ਚਾਰੇ ਦੀਆਂ ਚਾਰੇ ਮੱਝਾਂ ਸੂਈਆਂ ਨੇ।
ਹਾਂਜੀ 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 ਭਾਜੀ, ਬਿਲਕੁਲ ਨਿਊ ਮਾਲ ਬਾਕੀ ਆਪਣਾ।
ਠੀਕ ਆ। ਲਓ ਵੀ ਇੱਕ ਦੋਸਤੋ ਸ਼ੁਰੂਆਤ ਕਰਾਂਗੇ। ਕਾਫੀ ਮੇਰੇ ਵੀਰ ਭੈਣ ਭਰਾ ਸੱਜਣ ਇੱਕ ਡਿਮਾਂਡ ਕਰਦੇ ਰਹਿੰਦੇ ਆ ਬੂਰੀ ਜਾਂ ਬੂਰੀ ਦੇ ਵਿੱਚ ਨੀਲੀ ਮੱਝ ਦੀ।
ਤਾਂ
ਸੋ ਇਹ ਮੱਝ ਮੈਂ ਪਹਿਲਾਂ ਵੀ ਜ਼ਿਕਰ ਕਰ ਦਿੱਤਾ ਵੀ ਜਿਵੇਂ ਮੈਂ ਕਹਿ ਦਿੱਤਾ ਵੀ ਘੁੱਲੇ ਨੇ ਪਤਾਲੋਂ ਹੀ ਕੱਢ ਲਿਆਂਦੀ ਆ, ਵਾਕਈ ਪਤਾਲਾਂ ਤੋਂ ਕੱਢ ਕੇ ਲਿਆਂਦੀ ਆ। ਵੀ ਬਹੁਤ ਵੱਡੀ ਹਾਈਟ ਕੱਦ ਬੁੱਤ ਦੀ ਇਹ ਮੱਝ। ਮਗਰ ਬਿਲਕੁਲ ਤੁਸੀਂ ਵੇਖੋਗੇ ਜਿਹੜੀ ਕੱਟੀ ਆ ਉਹ ਵੀ ਫੀਮੇਲ ਕਾਫ, ਬਿਲਕੁਲ ਬੂਰੀ ਕੱਟੀ ਆ, ਬਹੁਤ ਪਿਆਰੀ ਕੱਟੀ ਆ ਮਗਰ। ਬਾਕੀ ਪੂਰਾ ਰਿਕਾਰਡ, ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਆਹ ਦੇਖੋ, ਸੋ ਬੱਚਾ ਬਹੁਤ ਖੂਬਸੂਰਤ।
ਕੱਟੀ ਬਹੁਤ ਸ਼ਾਈਨਿੰਗ ਵਾਲੀ ਆ, ਵੇਖੋ ਭਾਜੀ ਕੱਟੀ ਤੇ ਬਹੁਤ ਲੰਮੀ ਲੰਮੀ ਬੇਲ ਦੀ।
ਹਾਂ ਹਾਂ,
ਇਹਦਾ ਜਿਹੜਾ ਭਰਾ ਕਰਮਾਂ ਵਾਲਾ ਲੈ ਗਿਆ, ਯਾਦ ਕਰੂ ਭਾਗਾਂ ਵਾਲਿਆਂ ਨੂੰ, ਮਾਵਾਂ ਧੀਆਂ ਨੂੰ।
ਬਹੁਤ ਵਧੀਆ। ਲੈ ਵੀ ਘੁੱਲੇ ਵੀਰ, ਇਸ ਮੈਂਹ ਦੀ ਜੇਕਰ ਆਪਾਂ ਰਿਕਾਰਡ ਜਾਂ ਡਿਟੇਲ ਦੀ ਗੱਲ ਕਰ ਲਈਏ,
ਅੱਜ ਭਾਜੀ ਇਹਨੂੰ ਤੀਜਾ ਦਿਨ ਸੂਈ ਨੂੰ ਆ, ਬਿਲਕੁਲ ਗਿੱਲਾ ਨਾੜੂ ਥੱਲੇ ਲੱਗਾ, ਨਾਲ ਆਪਾਂ ਬੱਧਾ ਜੇ।
ਆ
ਤੀਜਾ ਦਿਨ ਸੂਈ ਨੂੰ ਆ ਤੇ 13 ਕਿਲੋ ਬੌਲਾ ਤਿਆਰ ਆ ਭਾਜੀ।
ਬੋਲਾ 13 ਕਿਲੋ ਆ।
ਹਾਂਜੀ ਹਾਂਜੀ, ਸਟਾਰਟਿੰਗ ਤੇ 13 ਸਫਾਈ ਹੋਈ, ਸਾਫ਼ ਕੀਤੀ ਆ ਬਿਲਕੁਲ ਆਪਾਂ।
ਲਓ ਵੀ ਸਟਾਰਟਿੰਗ ਜਿਹੜਾ ਦੋਸਤੋ ਬੋਲਾ 13 ਕਿਲੋ ਆ।
ਬਹੁਤ ਵੱਡੇ ਚੱਦ ਕਰਦੀ ਮੈਂ ਆ।
ਲੈ ਵੀ ਘੁੱਲੇ ਪਰਲੇ ਪਾਸੇ ਖੜ ਜਾ, ਮੈਨੂੰ ਲੱਗਦਾ ਤੂੰ ਨਜ਼ਰ ਨਹੀਂ ਆਉਣਾਗਾ।
ਨਹੀਂ ਭਾਜੀ ਹੁਣ
ਆਹ ਦੇਖ, ਲਓ ਵੀ ਦੋਸਤੋ, ਜ਼ਿਆਦਾਤਰ ਆਪਾਂ niliravi ਦੀਆਂ ਮੱਝਾਂ ਵੇਖਦੇ ਆ ਜਾਂ ਬੂਰੀ ਵੇਖਦੇ ਆ, ਬਿਲਕੁਲ ਸਮੱਧਰ ਕੱਦ ਦੇ ਵਿੱਚ, ਛੋਟੇ ਕੱਦ ਵਿੱਚ ਵੀ ਇੱਕ ਇਹ ਕਹਿ ਸਕਦੇ ਵੀ ਜਹਾਜ਼ ਹੀ ਆ, ਵੀ ਪੂਰੀ ਵੱਡੀ ਫੁੱਲ ਵੱਡੇ ਢਾਂਚੇ ਦੇ ਵਿੱਚ।
ਬਾਕੀ ਸਪੈਸ਼ਲ ਬੇਲ ਲੰਮੀ ਲੱਗੀ ਆ, ਕੱਦ ਕਾਠ ਸਪੈਸ਼ਲ ਲੱਗਾ ਝੋਟੀ ਨੂੰ।
ਆ ਤੇ ਬਾਕੀ ਜੇਕਰ ਆਪਾਂ ਮੂੰਹ ਮੱਥੇ ਦੀ ਗੱਲ ਕਰ ਲਈਏ, ਬੱਗੀ ਮੁੱਛ, ਨਾਸ, ਬਾਕੀ ਇੱਕ ਸਿੰਗ ਟੁੱਟਾ ਤੁਹਾਨੂੰ ਨਜ਼ਰ ਆ ਹੀ ਰਿਹਾ, ਇੱਕ ਸਿੰਗ ਗੋਲ ਆ।
ਹਾਂਜੀ ਹਾਂਜੀ ਹਾਂਜੀ। ਇਹ ਕਰਮ ਵਾਲੀ ਨੂੰ ਮਾਤ ਪੈ ਗਈ ਆ, ਨਹੀਂ ਤੇ ਸਿੰਗ ਹੁੰਦਾ ਤੇ ਝੋਟੀ ਬਹੁਤ ਜ਼ਿਆਦੀ ਗੁਣਾ ਵਾਲੀ ਤੇ।
ਉਹ ਇਹ ਤਾਂ ਘੁੱਲੇ ਮਾਲ ਦੇ ਵਿੱਚ ਬੱਝੇ ਪਤਾ ਨਹੀਂ ਲੱਗਦਾ, ਕਹਿੰਦਾ ਅਚਨਚੇਤ ਕੰਮ ਬਣ ਜੇ।
ਹਾਂਜੀ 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 ਹਾਂ ਹਾਂਜੀ ਹਾਂਜੀ ਭਾਜੀ,
ਲਓ ਵੀ 13 ਕਿਲੋ ਬੋਲਾ ਹੀ ਬੋਲਾ ਆਇਆ ਇਸ ਮੈਂਹ ਦੇ ਥੱਲੇ, ਕੱਲੀਆਂ ਗੱਲਾਂ ਵਾਲਾ ਨਹੀਂਗਾ।
ਆਪਾਂ ਖੋਲ ਕੇ ਦਿਖਾਉਣੇ ਭਰਾਵਾਂ ਨੂੰ ਬੜੇ ਤਰੀਕੇ ਦੇ ਨਾਲ।
ਕੋਈ ਮੇਰਾ ਭਰਾ ਇੱਥੇ ਆਣ ਕੇ ਚੋਊਗਾ ਤੇ ਫਿਰ ਤਸੱਲੀ ਕਰਕੇ ਆਪ ਦੱਸਿਆ ਜੀ। ਆਹ ਦੇਖੋ, ਸੋ ਢਾਂਚਾ ਬਹੁਤ ਸੋਹਣਾ, ਐਕਸਟਰਾ ਆਰਡੀਨਰੀ ਸਿੰਗਲ ਹੱਡੀ, ਬਿਲਕੁਲ ਪਤਲੇ ਪਿੰਡੇ ਦੇ ਵਿੱਚ, ਚਾਰੇ ਪੈਰਾਂ ਦੀ ਮਾਰਕਿੰਗ ਤੁਸੀਂ ਵੇਖ ਸਕਦੇ ਜੇ, ਤੂੰ ਤੇ ਨਿਸ਼ਾਨ। ਸੋ ਲੇਵੇ ਦੀ, ਹਵਾਨੇ ਚੱਡੇ ਦੀ ਬਹੁਤ ਜ਼ਿਆਦੀ ਬਾਕਮਾਲ। ਬਾਕੀ ਘੁੱਲੇ ਵੀਰ ਤੋਂ ਪੁੱਛਾਂਗੇ ਕਿਉਂਕਿ ਬੈਕਗ੍ਰਾਉਂਡ ਹੋ ਸਕਦਾ ਵੀ ਜਿੱਥੋਂ ਲਿਆਂਦੀ ਹੈ ਇਹਨਾਂ ਨੂੰ ਵਧੇਰੇ ਗੱਲਬਾਤ ਦੱਸੀ ਹੋਵੇ। ਘੁੱਲੇ, ਬੈਕਗ੍ਰਾਉਂਡ ਦੀ ਗੱਲ ਕਰੀਏ, ਪਿਛਲੇ ਸੂਬੇ ਕੋਈ ਦੁੱਧ ਦਾ ਦੱਸਿਆ ਰਿਕਾਰਡ?
ਦੁੱਧ ਭਾਜੀ ਘਰ ਵਾਲੇ ਤੇ 20 ਕਿਲੋ ਕਹਿੰਦੇ ਆ। ਠੀਕ ਹੈ ਜੀ, ਅੱਜ ਦੀ ਘੜੀ 'ਚ ਜਿਹੜਾ ਆਪਾਂ ਮੌਕੇ ਤੇ ਤਿਆਰਿੰਗ ਤੇ ਆਪਾਂ ਉਹ ਦੱਸਾਂਗੇ।
ਲੈ ਵੀ ਘੁੱਲੇ, ਇੱਥੇ ਉਹ ਗੱਲ ਢੁੱਕਦੀ ਹੈ ਵੀ ਜੇ ਇੰਨੇ ਨਾਲ ਦੁੱਧ ਚੰਗਾ ਚਵਾਇਆ ਤਾਂ ਚਵਾਉਣਾ ਕਿੰਨੇ ਆ।
ਹਾਂਜੀ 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 ਭਾਜੀ।
ਇੱਧਰ ਵੇਖ ਯਾਰ, ਮੈਂ ਪਹਿਲਾਂ ਜ਼ਿਕਰ ਕਰਤਾ ਸੀ ਵੀ ਊਠ ਹੀ ਬੋਤਾ ਹੀ ਆ।
ਹਾਂਜੀ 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 ਹਾਂਜੀ
ਊਠ ਜਿੱਡੀ ਮੱਝ ਯਾਰ ਦੋਸਤੋ ਬੜੇ ਘੱਟ ਆਪਾਂ ਵੇਖਦੇ ਆ। 100 ਮੱਝਾਂ ਵੇਖੀਏ ਤੇ ਕਿਤੇ 5-4 ਮੱਝਾਂ ਹੀ ਆਪਾਂ ਨੂੰ ਥਿਆਉਣਗੀਆਂ ਐਡੇ ਹਾਈਟ ਕੱਦ ਦੇ ਵਿੱਚ। ਇੱਕ ਵਾਰੀ ਘੁੱਲੇ ਵੀਰ ਥੋੜਾ ਜਿਹਾ ਗਾਂਹ ਨੂੰ ਇਸ ਤਰ੍ਹਾਂ ਜੇਰੇ ਨਾਲ ਤੋਰ ਦਿਆ ਜੀ। ਆਹ ਵੇਖੋ, ਉਹ ਘੁੱਲਿਆ ਗੱਲ ਉਹੀ ਹੋ ਗਈ ਵੀ ਫੜਨੇ ਸੌਖੇ ਨਹੀਂ, ਉੱਡਣੇ ਸੱਪ ਕਬੂਤਰ, ਸਹਿ ਦਾ ਲੱਕ ਹੈ।
ਹਾਂ ਹਾਂਜੀ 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 ਹਾਂਜੀ। ਬਾਕੀ ਵੇਖੋ ਥਣ ਕੁਆਲਿਟੀ ਵਿਖਾਓ ਝੋਟੀ ਦੀ।
ਆਹ ਦੇਖੋ ਮੇਰਾ ਭਰਾ, ਠੀਕ ਹੈ ਜੀ,
ਅਜੇ ਸੂਸ ਆਵਾਜ਼ ਲੱਗੀ ਆ, ਫਿਰ ਵੀ ਝੋਟੀ ਕੁੱਖ ਕੱਢੀ ਜਾਂਦੀ ਆ।
ਵੀ ਇਹੋ ਜਿਹੇ ਐਨੀਮਲ ਜਦੋਂ ਵੱਲੇ ਬੁੱਲੇ ਵਿਸਾਖੀ ਤੇ ਪਹੁੰਚਣ ਤੇ ਸਵਾਦ ਆ ਜੇ।
ਮੈਂ ਨਾ ਭਾਜੀ ਮੇਲਾ ਲਾਈ ਫਿਰੂਗੀ ਮਗਰ, ਜੇ ਆ ਸਿੰਗ ਹੁੰਦਾ ਤੇ ਮਾਤ ਪਾਈ ਫਿਰਦੀ ਸੀ।
ਆਹ ਵੇਖੋ ਜੀ, ਠੀਕ ਹੈ ਜੀ, ਮੇਲਾ ਉੱਥੇ ਵੀ ਲੱਗਣਾ ਪਰ ਜਿਹੜਾ ਇਹਨੇ ਜਾ ਕੇ ਲਾ ਦੇਣਾ ਉਹ ਗੱਲ ਵੱਖਰੀ ਆ। ਬਹੁਤ ਖੂਬਸੂਰਤ ਸਿੰਗਲ ਹੱਡੀ ਤੇ ਸੋਹਣਾ ਪਿੱਠ ਪੂਰਾ।
ਬਾਕੀ ਥਣ ਡਿਜ਼ਾਈਨ ਬਹੁਤ ਜ਼ਿਆਦਾ ਚੰਗਾ ਆ।
ਹਾਂ, ਐਡਾ ਪਰਿਆ ਬਰੀਕਾ ਪਸ਼ੂ 20 ਕਿਲੋ।
ਦੁੱਧ ਹੋ ਸਕਦਾ ਮੱਝ 20 ਕਿਲੋ ਹੀ ਦੇ ਦੇ, ਆਪਾਂ ਪਰ ਗਾਰੰਟੀ ਨਹੀਂ ਦੇਣੀ। ਅੱਜ ਦੀ ਘੜੀ 'ਚ ਤੀਜੇ ਦਿਨ ਦੀ ਸੂਈ ਆ, ਬੌਲਾ ਆਪਾਂ ਚਵਾ ਕੇ ਦੇਵਾਂਗੇ।
ਹਾਂ ਹਾਂ,
ਜਿਹੜੀ ਸੱਚਾਈ ਆਪਾਂ ਉਹੋ ਹੀ ਦੱਸਣੀ ਭਰਾਵਾਂ ਨੂੰ।
ਲੈ ਵੀ ਭੁੱਲਿਆ, ਮੇਲਾ ਤਾਂ ਪਤਾ ਨਹੀਂ 10 ਦਿਨਾਂ ਬਾਅਦ ਆ, ਪਰ ਮੇਲਾ ਤੂੰ ਅੱਜ ਲੁੱਟ ਗਿਆ।
ਹਾਂਜੀ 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 ਭਾਜੀ, ਮੇਲਾ ਦੇ ਆਪਣੇ ਤੋਂ ਕੱਲ ਵੀ ਮਹਾਰਾਜ ਦੀ ਕਿਰਪਾ ਨਾਲ ਵੱਡੀਆਂ ਵੱਡੀਆਂ ਮਈਆਂ ਸੀ।
ਬਹੁਤ ਵੱਡੀ ਮੈਂ
ਚਲੋ ਤੁਹਾਡੇ ਤੋਂ ਟਾਈਮ ਨਾ ਲੱਗਾ।
ਹਾਂ। ਲਓ ਵੀ ਪੂਰੇ ਜ਼ੋਰ ਦੇ ਵਿੱਚ ਤੇ ਫੁੱਲ ਵਜਨ ਲੋਡ ਦੇ ਵਿੱਚ ਇਹ ਮੱਝ ਤੁਸੀਂ ਸਾਹਮਣੇ ਦੇਖ ਰਹੇ ਜੀ। ਤੇ ਪੂਰੀ ਵੱਡੀ ਮੈਂਹ ਆ, ਠੀਕ ਆ ਜੀ।
ਆ ਜਾ ਆ ਜਾ ਆ ਜਾ।
ਕੋਈ ਭਰਾ ਹੱਥ ਪਾਊਗਾ ਜਾਂ ਲੈ ਕੇ ਜਾਓਗੇ, ਕੋਈ ਚੇਤਾ ਕਰੂਗਾ ਵਾਕਈ ਕੋਈ ਮੱਝ ਲੈ ਕੇ ਆਂਦੀ ਆ। ਫੁੱਲ ਵੱਡੀ ਹਾਈਟ ਕੱਦ ਦੇ ਵਿੱਚ 13 ਕਿਲੋ ਬੌਲੇ ਤੋਂ ਸ਼ੁਰੂਆਤ ਕਰ ਦਿੱਤੀ ਆ।
ਬਾਕੀ ਬਰੀਡਿੰਗ ਵਾਲੀ ਮੈਂਹ ਵੇਖੋ ਬਹੁਤ ਵੱਡੀ ਆ ਜੀ।
ਹਾਂ ਕੁੱਲੇ ਲੈ ਚਲੋ ਵੀਰੇ, ਆ ਠੀਕ ਆ। ਸੋ ਦੋਸਤੋ, ਜਿੱਥੋਂ ਘੁੱਲਾਂ ਦਾ ਪਿੱਛੋਂ ਲਿਆਂਦੀ ਆ, ਕੋਈ 18 20 20 ਲੀਟਰ ਦੀ ਸੈਦੀ ਉਹਨਾਂ ਨੇ ਦਿੱਤੀ ਆ, ਬਟ ਹੁਣ 13 ਕਿਲੋ ਬੌਲਾ ਆਇਆ ਅੱਜ ਤੀਜੇ ਦਿਨ ਦੀ ਸੂਈ ਥੱਲੇ।
ਬਸ ਬਸ ਓਏ।
ਹਾਂ,
ਲਓ ਜੀ।
ਆਹ ਦੇਖੋ ਜੀ, ਸੋ ਬਹੁਤ ਸੋਹਣੇ ਢਾਂਚੇ ਦੇ ਵਿੱਚ, ਸੋ ਪਸੰਦ ਆਊਗੀ ਭਰਾਵਾਂ ਨੂੰ। ਬਿਲਕੁਲ ਗੋਲਡਨ ਬੂਰੀ ਆਪਾਂ ਤੁਹਾਨੂੰ ਦਿਖਾਈ ਆ, ਚੌੜਾ ਚਗਾਠਾ, ਬਹੁਤ ਸੋਹਣਾ ਪਿੱਠ ਪੂੜਾ, ਠੀਕ ਆ ਜੀ। ਸੋ ਚੰਗੇ ਪਸ਼ੂ ਦੀ ਸਿਫਤ ਜਿੰਨੀ ਕਰ ਲਓ ਉਨੀ ਥੋੜੀ ਆ। ਸੋ 13 ਲੀਟਰ ਭਰਾਉਣ ਚੋਣ ਦੀ ਬਿਲਕੁਲ ਓਕੇ ਰਿਪੋਰਟ ਆ।
ਮੈਂ ਨਾ ਭਾਜੀ ਖਤਮਾਂ ਹੀ ਟੁੱਟੀਆਂ ਪਈਆਂ, ਚਵਾਈ ਤੇ ਇਹੋ ਜਿਹੀ ਆ, ਪੰਜ ਦੀ ਮੋਟਰ ਕਹਿ ਦਈਏ ਤੇ ਉਹ ਵੀ ਗਾਂ ਦੀ ਗੱਲ ਹੀ ਆ ਜੀ। ਹਾਂਜੀ, ਜਿੱਦਾਂ ਛੇ ਨਹੀਂ ਨੱਪਦੀ ਨਾ ਚਵਾਈ ਦੀ, ਉਹ ਗੱਲ ਲੱਗੀ ਜੇ ਇਹਨੂੰ।
ਹਾਂ ਹਾਂ, ਲੈ ਵੀ ਘੁੱਲੇ, ਬਹੁਤ ਸੋਹਣੀ ਮੱਝ ਆ ਵੀਰ ਤੇਰੀ।
ਹਾਂ, ਬੜੀ ਰੱਬ ਦੀ ਕਿਰਪਾ। ਹਾਂਜੀ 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 ਭਾਜੀ।
ਚਲੋ ਪਹਿਲਾਂ ਆਪਾਂ ਜ਼ਿਕਰ ਕਰਤਾ ਵੀ ਇਹੋ ਜਿਹਾ ਪਸ਼ੂ ਘਰ ਘਰ ਨਹੀਂ ਰੱਖਿਆ। ਕੀ ਮੁੱਲ ਕਰਦੇ ਆ, ਡਿਮਾਂਡ ਕੀ ਰਹੂਗੀ ਜੇਕਰ ਸੇਲ ਕਰਦੇ ਪਏ ਆ ਤੇ?
ਮੁੱਲ ਭਾਜੀ ਅੱਜ ਦੀ ਘੜੀ 'ਚ ਜਾਇਜ਼ ਹੀ ਆਪਾਂ ਕਰਾਂਗੇ, ਚਲੋ ਆਪਣਾ ਅੱਗੇ ਵੀ ਜਾਇਜ਼ ਹੀ ਹੁੰਦਾ ਮਾਲ।
ਹਾਂ
ਬਾਕੀ ਅੱਜ ਦੀ ਘੜੀ 'ਚ ਆਪਾਂ ਜਿਹੜੀ ਗੱਲ ਸੀ ਵੀ ਅੱਜ 13 ਕਿਲਵਾਣਾ ਕੋਈ ਭਰਾ ਆਪਣੇ ਨਾਲ ਸੌਦਾ ਕਰ ਲੇ, ਠੀਕ ਹੈ ਜੀ।
ਹਾਂ
12 13 ਕਿਲੋ ਬੋਲਾ ਹਾਜ਼ਰ ਚਵਾ ਕੇ ਦੇਵਾਂਗੇ, ਗਿੱਲਾ ਨਾੜੂ ਕੱਟੀ ਦੇ ਨਾਲ ਲੱਗਾ ਏ।
ਆ ਆ
ਗਾੜੀ ਵਾਲੀ ਦੀ ਸੇਵਾ ਦੁੱਧ 18 ਕਰ ਜੇ, 20 ਕਰ ਜੇ, 22 ਕਰ ਜੇ, ਆਪਾਂ ਇਸ ਚੀਜ਼ ਦੀ ਗਾਰੰਟੀ ਨਹੀਂ ਜੇ ਦਿੰਦੇ ਹੁੰਦੇ, ਤੁਹਾਨੂੰ ਪਤਾ, ਠੀਕ ਹੈ ਜੀ।
ਆ ਬਿਲਕੁਲ ਬਿਲਕੁਲ ਬਿਲਕੁਲ।
ਜੇ ਅੱਜ ਦੀ ਘੜੀ 'ਚ ਆਪਣੇ ਦੀ ਵਿਕੀ, ਠੀਕ ਹੈ, ਚੈਲੰਜ ਕਰਾਂਗੇ ਇਹਦਾ ਆਪਾਂ ਵੀ। ਜੇ ਆਪਣੇ ਤੋਂ 8-10 ਦਿਨ ਰਹਿ ਜਾਂਦੀ ਨਾ, ਮੈਂ ਦੁੱਧ 20 ਕਿਲੋ ਚਵਾ ਦਾਂਗੇ, 18 20 ਕਿਲੋ ਵੱਟ ਤੇ ਪਿਆ, ਜੇ ਮੈਨੇ ਨਾ ਦਿੱਤਾ ਤੇ ਦੇਊ ਕਿਹੜੀ, ਠੀਕ ਹੈ ਜੀ।
ਹੂੰ ਹੂੰ ਹੂੰ, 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 ਹੂੰ ਆਪਾਂ ਬੌਲੇ ਤੇ ਦੇ ਰਹੇ ਆ 12 13 13 ਕਿਲੋ ਬੌਲੇ ਤੇ।
ਹਾਂਜੀ, ਅੱਜ ਬੌਲੇ ਦੇ ਤੇਰਾ ਬਿਲਕੁਲ ਗਿੱਲਾ ਨਾੜੂ ਲੱਗਾ ਹੋਵੇ ਕੱਟੀ ਦੇ ਨਾਲ ਆਪਾਂ ਦਿਖਾ ਰਹੇ ਹਾਂ।
ਕੀ ਡਿਮਾਂਡ ਰਹੂ ਘੁੱਲੇ?
ਮੁੱਲ ਕਰਨ ਨੂੰ ਭਾਜੀ 2.5 ਦੀ ਵੀ ਮੈਂਹ ਵਿਕਦੀ ਆ, ਠੀਕ ਹੈ ਜੀ।
ਹਾਂ, ਉਹ ਜਿੱਡਾ ਢਾਂਚਾ ਜਿੱਡਾ ਬਿਲਕੁਲ ਬਾਜ਼ਾਰ ਆ।
ਜਿਹੜੇ ਸਾਨਾਂ ਨਾਲ ਦਿਨ ਚੱਲਣ ਡਿਆ, ਮੇਲਾ ਚੱਲਣ ਡਿਆ ਏ, ਜਿੱਡੀ ਮੱਝ ਆ ਏਡੀ ਵਿਕਣ ਦਾ ਹੱਕ ਵੀ ਆ, ਵਿਕਦੀਆਂ ਵੀ ਆ, ਠੀਕ ਹੈ ਜੀ।
ਹਾਂ ਹਾਂ,
ਆਪਾਂ ਬਿਲਕੁਲ ਜਾਇਜ਼ ਕਰ ਦੇਣਾ, 2 ਲੱਖ ਚੋਂ ਮਾਨਤਾਨ ਕਰ ਦਾਂਗੇ।
2 ਲੱਖ ਚੋਂ, ਠੀਕ ਆ।
ਹਾਂਜੀ, ਬਾਕੀ ਮੱਝ ਦੇ ਹਿਸਾਬ ਨਾਲ ਹਰ ਕੋਈ ਭਰਾ ਅੱਡਾ ਘੁੰਮ ਕੇ ਡੰਗਰ ਮਾਲ ਵੇਖ ਕੇ ਮੁੱਲ ਆਪਣੇ ਹਿਸਾਬ ਨਾਲ ਵੇਖ ਕੇ ਆਖੇ।
ਲਓ ਵੀ ਲੱਭਣ ਲੱਗਿਆ ਵੀ ਘੁੱਲੇ ਨੇ ਚੰਗੀ ਛਾਲ ਮਾਰੀ ਆ ਵੀ ਕਿਤੇ ਇਹ ਮੱਝ ਨੂੰ ਥਿਆਈ ਆ। ਬਾਕੀ ਮੇਰਾ ਵੀਰ ਰੇਟ ਵੀ ਇੰਨਾ ਹੱਕ ਰੱਖਦੀ ਕਿ ਨਹੀਂ ਰੱਖਦੀ।
ਬਾਕੀ ਐਡਾ ਕੱਦ ਨਹੀਂ ਜੇ ਭਾਜੀ ਲੱਭਦਾ ਘਰ ਘਰ, ਸਿੱਧੀਆਂ ਗੱਲਾਂ ਤੁਹਾਨੂੰ ਵੀ ਪਤਾ, ਰੋਜ਼ ਵੀਡੀਓ ਬਣਾਉਂਦੇ।
ਹਾਂ ਬਿਲਕੁਲ, ਵੇਖੋ ਬਾ ਕਮਾਲ ਹੀ ਆ।
ਥਣ ਚੱਡੇ ਦੀ ਵੇਖਿਓ,
ਥੱਲੇ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਨੇ ਆ। ਆਹ ਦੇਖੋ।
ਥੋੜਾ ਜਿਹਾ ਤੁਹਾਡੇ ਤੋਂ ਡਰਦੀ ਆ ਕੈਮਰੇ ਤੋਂ ਕਰਕੇ, ਆਈ ਆ ਆਪਣੇ ਕੋਲ ਵੀ ਨਵੇਂ ਥਾਂ।
ਹਾਂ ਹਾਂ,
ਬਸ ਓਏ ਸਪੈਸ਼ਲ ਬੇਲ ਲੰਮੀ ਆ ਕਰਮਾਂ ਵਾਲੀ ਦੀ। ਤੇ ਬਾਕੀ ਜਿਹੜਾ ਭਰਾ ਲੱਗਾ ਕਰੂਗਾ ਯਾਦ ਹੀ, ਜਿਹੜਾ ਬਰੀਡਡ ਬੰਦਾ ਆ।
ਮੱਝ ਸਾਰੀ ਸਪੈਸ਼ਲ ਆ। ਹੂੰ ਹੂੰ
ਬਸ ਓਏ
ਲਓ ਵੀ 2 ਲੱਖ ਦੇ ਵਿੱਚੋਂ ਦੋਸਤੋ ਮਾਨਤਾਨ ਹੋਊਗਾ।
ਕੋਈ ਨੀ, ਖੁੱਲਾ ਹੀ ਮਾਨਤਾਨ ਕਰਾਂਗੇ, ਖੁੱਲਾ ਹੀ।
ਮਗਰ ਕੱਟੀ ਆ, ਮਗਰ ਕੱਟੀ ਆ, ਪਸੰਦ ਆ ਜੂਗੀ।
ਕੱਟੀ ਬੜੀ ਸ਼ਾਈਨਿੰਗ ਵਾਲੀ ਆ, ਜੇ ਕੋਈ ਅੱਜ ਭਰਾ ਮੇਰਾ ਛੱਡੂਗਾ ਨਾ ਕੱਟੀ, ਆਪਾਂ ਇਸ ਤਰ੍ਹਾਂ 10-15 ਹਜ਼ਾਰ ਰੁਪਏ ਦੀ ਲਾ ਲਾਂਗੇ ਨਾਲੋਂ।
ਹਾਂ ਹਾਂ,
ਜੇ ਕੋਈ ਭਰਾ ਮੇਰਾ ਆਖੂ ਨਾ ਵੀ ਕੱਲੀ ਮੱਝ ਲਿਜਾਣੀ ਚਾਹੁੰਦੇ ਆ, ਅਸੀਂ ਕੱਟੀ ਰੱਖਦੇ ਆ।
ਠੀਕ ਹੈ ਠੀਕ ਹੈ ਠੀਕ ਹੈ।
ਕੱਟੀ ਦੀ ਸ਼ਾਈਨਿੰਗ ਵੇਖੋ, ਬਹੁਤ ਜ਼ਿਆਦਾ ਲੰਮੀ ਲੰਮੀ ਬੜੀ ਆ ਕੱਟੀ, ਬਹੁਤ ਸ਼ੈਤਾਨੀ ਵਾਲੀ ਆ।
ਕੱਟੀ ਨਹੀਂ ਕੋਈ ਛੱਡਦਾ ਘੁੱਲਿਆ। ਹਾਂ, ਕੱਟੀ ਕੋਈ ਨਹੀਂ ਛੱਡਦਾ ਗਾ, ਕੋਈ ਨਹੀਂ ਛੱਡਦਾ ਹੁੰਦਾ ਕੱਟੀ।
ਹਾਂਜੀ, ਕੋਈ ਗੱਲ ਨਹੀਂ, ਜੇ ਭਰਾ ਕੋਈ ਲੈ ਜਾਊ ਸਾਹਮਣ ਵਾਲਾ ਤੇ ਬਹੁਤ ਚੰਗੀ ਗੱਲ ਆ।
ਚਲੋ ਇੱਕ ਆਪਾਂ ਵਿੱਚ ਵੇਰਵਾ ਪਾ ਦਿੱਤਾ।
ਹਾਂਜੀ,
ਲਓ ਵੀ ਇਹ ਦੋਸਤੋ ਮੱਝ ਬੂਰੀ ਵੇਖ ਲਈ ਆ। ਇੱਧਰ ਇੱਕ ਹੋਰ ਤੁਹਾਨੂੰ ਇੱਕ ਹੋਰ ਮੱਝ ਦਿਖਾ ਦਿੰਨੇ ਆ, ਇਹ ਵੀ ਤਕਰੀਬਨ ਚੰਗੇ ਦੁੱਧ ਤੇ ਚੱਲਣ ਡਈ ਆ।
ਕੋਈ ਚੰਗੀ ਚੀਜ਼ ਦਾ ਮੁੱਲ ਪਾ ਜਾਂਦਾ ਸੰਧੂ ਸਾਹਿਬ, ਤੁਹਾਨੂੰ ਪਤਾ।
ਘੁੱਲੇ ਇੱਕ ਆ ਆਪਣੇ ਕੋਲ ਮੱਝ ਆ ਗਈ ਵੀਰੇ, ਇਹ ਕਿੰਨਵਾਂ ਸੂਆ?
ਬਸ ਵੇ। ਹਾਂਜੀ ਭਾਜੀ, ਇਹਦਾ ਸੂਆ ਕੋਈ ਭਰਾ ਮੇਰਾ ਮੰਨ ਲੇ ਦੂਜਾ, ਇਹਦਾ ਮੰਨ ਲੇ ਤੀਜਾ, ਤੇਰਾ ਘਰ ਵਾਲਿਆਂ ਦੂਜਾ ਆਖਿਆ, ਹੋ ਸਕਦਾ ਤੀਜਾ ਹੀ ਹੋਵੇ, ਠੀਕ ਹੈ ਜੀ।
ਮਗਰ ਇਹਦੇ ਬੱਚਾ ਕੀ ਆ ਗਿਆ?
ਮਗਰ ਇਹਦੇ ਮਰ ਟੇਢੇ ਨੀਲੀ ਕੱਟ ਦਾ ਕੱਟਾ ਜੇ।
ਲਓ ਵੀ ਮਗਰ ਟੇਢੇ ਕੱਟ ਦੇ ਵਿੱਚ niliravi ਦਾ ਕੱਟਾ ਆ ਗਿਆ। ਸੋ 12 ਕਿਲੋ ਦੁੱਧ ਇਹਦੇ ਥੱਲੇ,
ਜੰਮੀ ਪਲੀ ਵੇਖੋ ਮੈਂ ਕਿੰਨੀ ਆ ਸੰਧੂ ਸਾਹਿਬ, ਚੌੜੀ ਵੇਖੋ ਕਿੰਨੀ ਆ।
ਉਹ ਆਪਾਂ ਪੂਰੀ ਤਸੱਲੀ ਨਾਲ ਦਿਖਾਵਾਂਗੇ। ਘੁੱਲੇ ਦਿਨ ਇੱਕ ਵਾਰੀ ਫਿਰ ਦੱਸੀ ਕਿੰਨੇ ਹੋ ਗਏ?
ਹਾਂਜੀ, ਦਿਨ ਸੂਈ ਨੂੰ ਭਾਜੀ 8 ਦਿਨ ਹੋ ਗਏ ਜੇ।
8 ਦਿਨ।
ਹਾਂਜੀ,
ਲਓ ਵੀ 8 ਦਿਨਾਂ ਦਾ ਦੋਸਤੋ ਆ ਬੱਚਾ ਜੇ ਟੇਢੇ ਕੱਟ ਦੇ ਵਿੱਚ,
12 ਲੀਟਰ ਦੁੱਧ ਸੰਧੂ ਸਾਹਿਬ ਤਿਆਰ ਹੈ ਥੱਲੇ।
ਨੀਲੀ ਦਾ ਹੀ ਕੱਟਾ ਪਾ ਗਈ ਕਰਮਾਂ ਵਾਲੀ, ਠੀਕ ਆ ਜੀ। ਜਿਹੋ ਜਿਹਾ ਕਿਸੇ ਭਰਾ ਨੇ ਸੀਮਨ ਰਖਾਇਆ ਤੇ ਬੱਚਾ ਉਸੇ ਸੀਮਨ ਤੇ ਚਲਾ ਗਿਆ, ਠੀਕ ਆ ਜੀ। ਤੇ ਇਧਰੋਂ ਤੁਹਾਨੂੰ ਥਣ ਚੱਡੇ ਲੇਵੇ ਤੇ ਇੱਕ ਵਾਰੀ ਫੇਰ ਦਿਖਾ ਦਈਏ। ਸੋ ਬਾ ਕਮਾਲ ਹੀ ਹੈ ਕਰਮਾਂ ਵਾਲੀ, ਟਾਪੀ ਲਾਈ ਫਿਰਦੀ ਇਹ ਵੀ।
ਕੁੱਲੇ 12 ਕਿਲੋ ਚਵਾ ਦਈਏ।
ਮੈਂ ਨਾ ਭਾਜੀ ਮੌਕੇ ਦੇ ਆਪਣੀ ਵੱਲੋਂ ਚੋਲੇ ਇੱਕ ਟਾਈਮ, ਚਾਰ ਟਾਈਮ, ਤਿੰਨ ਟਾਈਮ, ਆਪਣੇ ਵੱਲੋਂ ਖੁੱਲੀ ਛੁੱਟੀ ਆ। ਆਪਾਂ ਇਹ ਨਹੀਂ ਆਂਦੇ ਵੀ ਅਗਲੇ ਨੂੰ ਇੱਕ ਟਾਈਮ ਚੋ ਕੇ ਲੈ ਜਾ, ਠੀਕ ਹੈ ਜੀ।
ਆਹ।
ਪੈਸੇ ਲੱਗਦੇ ਭਾਜੀ ਇੱਕ ਵਾਰੀ, ਮੁੜ ਕੇ ਬਾਰ-ਬਾਰ ਤੇ ਲੱਗਦੇ ਨਹੀਂ ਆ।
ਲੈ ਵੀ ਘੁੱਲਿਆ ਖੋਲ ਇੱਕ ਵਾਰੀ ਮਾੜਾ ਬਾਹਰ ਕੱਢ ਕੇ ਦਰਸ਼ਨ ਤਾਂ ਕਰਾ ਯਾਰ।
ਬਾਕੀ ਜਿਹੜੇ ਭਰਾ ਨੇ ਪੈਸੇ ਲਾਉਣੇ ਆ, ਤਸੱਲੀ ਜ਼ਰੂਰ ਕਰਿਆ ਕਰਨ, ਤੇਲ ਵੱਲ ਨਾ ਵੇਖਿਆ ਕਰਨ, 200-400 ਦਾ ਲੱਗਦਾ ਨਾ।
ਆ ਸਹੀ ਹੈ, ਸਹੀ ਹੈ।
ਇਸ ਚੀਜ਼ ਵੱਲ ਨਾ ਵੇਖਿਆ ਕਰਨ, ਕਿਉਂ ਮੁੜ ਕੇ ਬਾਅਦ ਵਿੱਚ ਇਹਦੇ ਵੇਖਣਾ ਪੈਂਦਾ।
ਠੀਕ ਆ, ਐਨ ਕੋਲ ਐਨ ਤੋਰਦੀ ਬਈ, ਸੰਭਲ ਕੇ ਮਾੜਾ ਜਿਹਾ। ਥੋੜਾ ਡਰਦੀ ਹੈ, ਬੱਚੇ ਦਾ ਵੀ ਕਰਦੀ ਜ਼ਿਆਦਾ।
ਉਹ ਮਾਲ ਆਇਆ ਹੁੰਦਾ ਨਵੀਂ ਥਾਂ, ਨਿਊ ਮਾਲ ਹੋਇਆ। ਕਿਉਂ ਘਰਾਂ ਚੋਂ ਨਹੀਂ ਭਰਾ ਕਰਦੇ ਕਈ, ਤਲਿਆਰੀਆਂ ਤਲੂਰੀਆਂ ਪਈਆਂ।
ਆਹ ਹਾਂ ਹਾਂ ਹਾਂ।
ਉਹਦਾ ਕਰਕੇ ਫਰਕ ਪੈਂਦਾ ਏ।
ਲਓ ਵੀ ਬਾਕੀ ਰੋਬ ਰਾਬ ਮੇਰਾ ਭਰਾ ਇਹਦਾ ਵੀ ਚੈੱਕ ਕਰੋ, ਵਜਨ ਲੋਡ ਪੂਰਾ ਇਸ ਮੈਂਹ ਦਾ ਵੀ।
ਬਸ।
ਤੇ ਫੁੱਲ ਵਜਨ ਲੋਡ ਦੇ ਵਿੱਚ ਸੋਹਣੇ ਹਵਾਨੇ ਚੱਡੇ ਦੇ ਵਿੱਚ, ਠੀਕ ਆ ਜੀ। 12 ਕਿਲੋ ਇਸ ਵਕਤ ਦੁੱਧ ਦੇ ਥੱਲੇ ਮੌਕੇ ਤੇ ਮੌਜੂਦ ਆ। ਤੇ ਬਾਕੀ ਤੁਸੀਂ ਕੰਟੈਕਟ ਕਰੋ, ਇੱਥੇ ਆਣ ਕੇ ਕਿਸੇ ਭਰਾ ਨੇ ਤਸੱਲੀ ਕਰਨੀ ਆ ਉਹ ਕਰ ਲਓ।
ਬਾਕੀ ਕੋਈ ਚੋਣ ਚਾਣ ਚ ਕੋਈ ਤੰਗੀ ਨਹੀਂ, ਕੋਈ ਪਰੇਸ਼ਾਨੀ ਨਹੀਂ ਇਹਦੀ।
ਹਾਂ।
ਸਿਰਫ ਉਹ ਤੁਹਾਡੇ ਕੈਮਰੇ ਤੋਂ ਡਰਦੀ ਝੋਟੀ। ਉਹਨਾਂ ਘਰੋਂ ਨਹੀਂ ਕੱਢੀ ਕਦੀ ਇਹਨੇ, ਕਰਮ ਵਾਲੀ ਨੇ ਲੱਤ ਛੱਡ ਨਹੀਂ ਮਾਰੀ, ਬਿਲਕੁਲ ਠੰਡੀ ਸੀਲ ਆ।
ਹਾਂ।
ਬਸ।
ਹਾਂ, ਥੋੜਾ ਮੇਰਾ ਵੀ ਕਰਦੀ, ਓਪਰਾ ਹੀ ਕਰਦੀ ਕੰਮ।
ਹਾਂਜੀ ਹਾਂਜੀ, ਪਰਾਂ।
ਓਪਰੇ ਬੰਦੇ ਵੱਲ ਵੇਖ ਕੇ ਪਸ਼ੂ ਡਰ ਜਾਂਦੇ ਆ।
ਹਾਂਜੀ।
ਠੀਕ ਆ। ਲੈ ਵੀ ਘੁੱਲਿਆ ਬੰਨ ਲਾ ਭਰਾ। ਸੋ ਮੱਝ ਵੀ ਦੋਸਤੋ ਚੰਗੀ ਆ, ਠੀਕ ਆ ਜੀ। ਕੋਈ 8 ਕੁ ਦਿਨਾਂ ਦੀ ਸੂਈ, ਕੱਟਾ ਮਗਰ niliravi ਦਾ ਤੇ 12 ਲੀਟਰ 12 ਕਿਲੋ ਦੁੱਧ ਦੇ ਥੱਲੇ ਕਰਮਾਂ ਵਾਲੀ ਦੇ ਹਾਜ਼ਰ ਆ। ਚਵਾਈ ਚਬੂਈ ਦਾ ਕੋਈ ਪਸ਼ੂ ਮਾੜਾ ਨਹੀਂ ਨਿਕਲਦਾ ਹੈਗਾ, ਜਿੱਦਾਂ ਮਰਜ਼ੀ ਮੇਰਾ ਭਰਾ ਕੋਈ।
ਭਾਜੀ ਜੇ ਮਾੜਾ ਨਿਕਲੇ ਨਾ, ਬੇਸ਼ੱਕ ਕੰਮ ਕਰਨਾ ਛੱਡ ਦਿਆਂਗੇ ਆਪਾਂ, ਇਹ ਗੱਲ ਆ।
ਹਾਂ।
ਜੇ ਕੋਈ ਆਪਾਂ ਜਿਹੜੀ ਚੀਜ਼ ਦੱਸਾਂਗੇ ਨਾ ਪਹਿਲਾਂ, ਉਹ ਨਿਕਲੂਗੀ ਠੀਕ ਹੈ, ਜੇ ਨਾ ਨਿਕਲੂਗੀ ਤੇ ਜਿੱਥੇ ਮਰਜ਼ੀ ਕੋਈ ਆਪਾਂ ਨੂੰ ਭਰਾ ਕੇ ਦੇਣਦਾਰ ਆ।
ਹਾਂ, ਸਹੀ ਹੈ ਜੀ। ਹਾਂ ਹਾਂ। ਹਾਂ, ਠੀਕ ਹੈ, ਠੀਕ ਹੈ।
ਭਰਾ ਉੱਤ।
ਆ ਥੋੜਾ ਮੇਰੇ ਤੋਂ ਝੱਕਦੀ ਆ।
ਹਾਂਜੀ, ਇਹ ਬਣੇ ਹੋ ਕੇ ਵਿਖਾ ਦਿਓ, ਕੋਈ ਨਹੀਂ ਭਰਾਵਾਂ ਨੂੰ ਤੁਸੀਂ।
ਹਾਂ।
ਥਣ ਚੱਡਾ ਤੇ ਵੇਖੋ, ਫੱਟੇ ਲਾਈ ਫਿਰਦੀ ਕਰਮਾਂ ਵਾਲੀ ਦਾ।
ਲਓ ਜੀ।
ਬਹੁਤ ਰੱਬ ਦੀ ਘੜੀ ਨੂੰ ਥਣ ਚੱਡਾ ਪੋਲੀ ਇੰਨੀ ਕੁ ਜ਼ਿਆਦੀ ਨਾ ਵੀ ਗੱਲਾਂ ਹੀ ਛੱਡ ਦੋ ਸੰਧੂ ਸਾਹਿਬ।
ਨਹੀਂ, ਚੰਗੀ ਮੈਂਹ ਸਾਰੀ ਚੰਗੀ ਹੈ।
ਇੱਟ ਰੱਖ ਕੇ ਜਿੱਦਾਂ ਧਾਰਾਂ ਮਾਰ ਕੇ ਲਿਆਈਦੀਆਂ, ਇੱਟ ਨੂੰ ਤੇੜਾਂ ਪਾਈ ਜਾਂਦੀ ਕਰਮਾਂ ਵਾਲੀ ਦੇ।
ਹਾਂ, ਕੁੱਲੇ ਕੀ ਲੈਣ ਦੇਣ ਕਰੇਗਾ, ਕਿੰਨੇ ਦੀ ਦੇ ਦਈਏ?
ਸੰਧੂ ਸਾਹਿਬ ਵੇਖੋ, ਜਿੱਡੀ ਝੋਟੀ ਜੰਮੀ ਪਲੀ ਆ, ਵਿੱਚ ਇਹਨੂੰ ਭਾਵੇਂ ਆਪਾਂ 31 ਦੀ ਵੇਚ ਸਕਦੇ ਹਾਂ, ਦੁੱਧ ਦੀ ਸਟਾਰਟਿੰਗ ਚੰਗੀ ਆ, ਮੈਂਹ ਚੰਗੀ ਆ, ਨਵਾਂ ਪਾਣਿਆ ਠੀਕ ਆ, ਪਰ ਆਪਾਂ ਮੁੱਲ ਜਾਇਜ਼ ਹੀ ਪਾਉਣੇ ਆ।
ਆਹ ਆਹ।
ਮੁੱਲ 1.30 ਆ, 1.20 ਚੋਂ ਖੁੱਲਾ ਮਾਨਤਾਨ ਕਰ ਦਾਂਗੇ ਕੋਈ ਭੈਣ ਭਰਾ ਆਊ ਤੇ।
ਇੱਕ ਵੀਹ ਚੋਂ।
ਹਾਂ, ਪਰ ਝੋਟੀ ਜਦੋਂ ਭਰਾ ਮੇਰਾ ਕੋਈ ਸਿਰ ਤੇ ਆਣ ਕੇ ਆਖੂ ਨਾ ਵੀ ਜਿਹੜੀ ਆਪਾਂ ਚੀਜ਼ ਖਾਂਗੇ ਉਹੋ ਹੀ ਨਿਕਲੂਗੀ, ਇਹ ਨਾ ਆਖੂਗਾ ਵੀ ਇਹ ਜੰਮੀ ਪਲੀ ਘਾਟ ਆ ਜਾਂ ਥੱਲੇ ਥੰਡ ਜਾਂ ਨਹੀਂ ਹੈਗਾ, ਹਰ ਇੱਕ ਚੀਜ਼ ਪੂਰੀ ਆ।
ਆਹ। ਹੂੰ। ਹਾਂ, ਤੇ ਕਿਸੇ ਪਾਸੇ ਨਹੀਂ ਖੁੰਝੇਗੀ।
ਹਾਂਜੀ ਹਾਂਜੀ
ਲਓ ਵੀ 1,20,000 ਦੇ ਵਿੱਚੋਂ ਮਾਨਤਾਨ।
ਹਾਂਜੀ।
ਲਓ ਵੀ 1,20,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ। 12 ਲੀਟਰ ਦੁੱਧ ਇਹਦੇ ਥੱਲੇ ਚੋ ਕੇ ਜਿੱਦਾਂ ਮਰਜ਼ੀ ਤਸੱਲੀ ਕਰੀ ਜਾਵੇ।
ਬਾਕੀ ਇੱਕ ਆਖਣ ਵਾਲੀਆਂ ਗੱਲਾਂ ਨਹੀਂ, ਵੇਖੋ ਗਿੱਠਾਂ ਨਾਲ ਹੀ ਚੌੜੀ ਆ।
ਹਾਂ
ਕਈ ਵਾਰ ਤੇ ਬੰਦਾ ਆਖਦਾ ਵੀ ਇੱਕ ਗਿੱਠ ਚੌੜੀ, ਦੋ ਚੌੜੀ ਆ, ਤਿੰਨ ਚੌੜੀ, ਵੇਖੋ ਫੁੱਟਾਂ ਨਾਲ ਚੌੜੀ ਕਰਮ ਵਾਲੀ, ਵੇਖੋ ਥੰਡ ਜਾਣ ਕੀ ਲੱਗਾ।
ਹਾਂ।
ਬਸ ਏ ਬਹੁਤ ਚੰਗੀ ਆ।
ਲਓ ਜੀ।
ਬਾਕੀ ਮੂੰਹ ਮਾਂ ਦੀ ਬੜੀ ਪੋਲੀ ਕਰਮ ਵਾਲੀ, ਉਹ ਥੋੜਾ ਡਰਦੀ ਕਰਕੇ ਮੂੰਹ ਭਾਵੇਂ ਐਂ ਪਟਾ ਦਈਏ।
ਹਾਂ, ਲੈ ਵੀ ਘੁੱਲੇ, ਬਹੁਤ ਵਧੀਆ, ਚੰਗੀ ਆ ਮੈਂਹ ਤੇਰੀ ਇਹ ਵੀ।
ਹਾਂਜੀ।
ਲਓ ਵੀ, ਇਹ ਵੀ ਤੁਹਾਨੂੰ 1,20,000 ਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਬੜਾ ਸੋਹਣਾ ਚੱਡੇ ਲੇਵੇ, ਪਖਾਲੇ ਪਖੂਲੇ ਦੀ ਤੁਸੀਂ ਵੇਖ ਕੇ ਜੱਜ ਕਰ ਜਾਓਗੇ।
ਮੱਝ ਜਿੰਨੀ ਹੈਗੀ ਪੱਥਰ ਵਰਗੀ ਆ, ਨਿੱਗਰ ਆ, ਕੋਈ ਸਰੀਰ ਨਹੀਂ ਢਿੱਲਾ, ਕੋਈ ਚੱਕਰ ਨਹੀਂ, ਮਹਾਰਾਜ ਦੀ ਕਿਰਪਾ ਨਾਲ ਪੂਰੀ ਕਸਮੇ ਸਰੀਰ ਦੀ ਆ, ਥਣ ਤੇ ਜਨ ਕਸਮਾਂ ਪੂਰਾ।
ਅੱਗੇ ਘੁੱਲੇ ਇੱਧਰ ਆ ਜਾ, ਇਹ ਝੋਟੀ ਵੀਰ ਆਪਣੇ ਕੋਲ ਆ।
ਇਹ ਆਪਣੇ ਤੋਂ ਪਹਿਲਾ ਸੂਆ ਪਲੂਣ ਝੋਟੀ ਆ। ਠੀਕ ਹੈ ਜੀ। ਇਹ ਅੱਜ ਹੀ ਆਈ ਕਰਮਾਂ ਵਾਲੀ, ਆਪਾਂ ਸਵੇਰੇ ਚੋ ਕੇ ਲਿਆਂਦੀ ਇੱਥੋਂ।
ਠੀਕ ਆ। ਲਓ ਵੀ, ਪਹਿਲਾ ਸੂਆ ਝੋਟੀ ਤੁਹਾਨੂੰ ਦਿਖਾ ਰਹੇ ਆਪਾਂ, ਠੀਕ ਆ ਜੀ। ਅੱਜ ਹੀ ਆਈ ਆ।
ਇਹ ਵੀ ਵਲਾਇਤਨ ਗਾਂ ਹੀ ਸਮਝੋ ਸੰਧੂ ਸਾਹਿਬ।
ਸੋ ਇਹ ਵੀ HF ਵੈੜ ਵਾਂਗੂ ਚੱਡੇ ਲੇਵੇ ਦੀ ਹੈ, ਵੇਖੋ।
ਇਹਦਾ
ਫੁੱਲ ਭਰਮਾ ਚੱਡਾ, ਲੇਵੇ ਦੀ ਬਾਕਮਾਲ, ਪਹਿਲਾ ਸੂਆ ਝੋਟੀ।
ਥਾਣਾ ਡਿਜ਼ਾਈਨ ਵੇਖੋ ਕੀ ਲੱਗਾ ਕਰਮਾਂ ਵਾਲੀ ਨੂੰ।
ਪਹਿਲਾਂ ਝੋਟੀ ਆ। ਅੱਜ ਦਿਨ ਕਿੰਨੇ ਹੋ ਗਏ ਕੋਲੇ ਸੂਈ ਨੂੰ?
ਸੂਈ ਨੂੰ ਇਹਨੂੰ ਭਾਜੀ 15 ਤੋਂ 20 ਦਿਨਾਂ ਦੇ ਵਿੱਚ ਵਿੱਚ ਬੱਚਾ ਹੈਗਾ ਆ। ਆਹ ਵੇਖੋ ਕੰਨੀ ਤੇ ਕੱਟਾ ਨੁੱਕਰ ਤੇ ਆਪਾਂ ਵਿਖਾਵਾਂਗੇ ਭਰਾਵਾਂ ਨੂੰ ਤਸੱਲੀ ਦੇ ਨਾਲ ਮਗਰੋਂ ਦੀ।
15-20 ਦਿਨਾਂ ਦਾ। ਲਓ ਵੀ, 15-20 ਦਿਨਾਂ ਦੀ ਇਹ ਸੂਈ ਆ, ਮਗਰ ਦੇ ਕੱਟਾ ਮੇਲ ਕਾਫ। ਸੋ ਪੂਰੀ ਇਹ ਵੀ ਵਜਨ, ਬਾਕੀ ਹਾਈਟ ਮੀਡੀਅਮ ਦੇ ਵਿੱਚ ਆ, ਕੋਈ ਵੀ ਸੱਜਣ ਆ ਰਿਹਾ।
ਆ ਜਾ, ਆ ਜਾ,
ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਜੰਪਲ ਪੂਰਾ ਇਹਨੂੰ ਵੀ, ਠੀਕ ਆ।
ਇੱਧਰ ਆ।
ਤੇ ਇੱਧਰ ਤੁਹਾਨੂੰ ਇੱਕ ਵਾਰੀ ਆਪਾਂ ਤੋੜ ਕੇ ਦਿਖਾ ਦਿੰਨੇ ਆ, ਬਹੁਤ ਸੋਹਣੇ ਢਾਂਚੇ ਦੇ ਵਿੱਚ। ਤੋੜਦੇ ਤੋੜਦੇ ਘੁੱਲੇ, ਥੋੜਾ ਖੁੱਲੇ ਬੱਚੇ ਦਾ ਕਰਦੀ ਥੋੜੀ, ਕੋਈ ਨਹੀਂ, ਤੋੜਦੇ ਖੁੱਲਾ।
ਹਾਂ ਕਮਲੀ,
ਹਾਂ, ਦੁੱਧ ਕਿੰਨਾ ਦੱਸਿਆ, 10 ਕਿ 11?
ਉਹ ਨਾ ਨਹੀਂ ਨਹੀਂ, 9।
9 ਕਿਲੋ। ਲਓ ਵੀ, 9 ਕਿਲੋ ਦੁੱਧ ਆ, ਠੀਕ ਆ।
ਥੋੜਾ ਜਿਹਾ ਤੁਹਾਡੇ ਕੈਮਰੇ ਤੋਂ ਝੱਕਦੀ ਆ।
ਆ ਬਸ ਉਹੀ ਉੱਪਰੇ ਦਾ ਬੰਦੇ ਦਾ ਕਰ ਜਾਂਦੇ ਤੇ ਥੋੜਾ ਜਿਹਾ ਉਹਦੇ ਕਰਕੇ ਐਨੀਮਲ ਡਰਦੇ ਆ, ਠੀਕ ਆ ਜੀ।
ਆ ਜਾ, ਆ ਜਾ।
ਬਾਕੀ ਹੋਰ ਤੁਸੀਂ ਵੇਖੋ, ਚੱਡੇ ਲੇਵੇ ਵਾਲੇ ਪਾਸਿਓਂ ਬਾ ਕਮਾਲਾਂ ਕਰੀ ਬੈਠੀ ਆ, ਵੇਖੋ।
ਮਾਲ ਆਇਆ ਹੁੰਦਾ ਨਵੇਂ ਥਾਂ ਸੰਧੂ ਸਾਹਿਬ, ਉਤਰਾ ਉਹੋ ਜਿਹੀ ਨਹੀਂ ਕੋਈ ਡਰ, ਚੱਕਰ ਨਹੀਂ ਇਹੋ ਜਿਹਾ ਕੋਈ। ਆ ਵੇਖੋ ਸੀਲੀਆਂ ਵੇਖੋ ਤੇ ਥਣ ਵੇਖੋ ਕੀ ਲੱਗਾ, ਭਾਗ ਲਾਈ ਬੈਠੀ ਕਰਮਾਂ ਵਾਲੀ ਪਹਿਲਣ ਕੱਟੇ।
ਬੜੇ ਬੜੇ ਵਧੀਆ, ਫੁੱਟ ਫੁੱਟ ਦੀ ਦੂਰੀ ਹੈਗੇ
ਬਾਕੀ ਇਹਦਾ ਕੱਦ ਥੋੜਾ ਮੀਡੀਅਮ ਆ।
ਆ, ਮੀਡੀਅਮ ਕੱਦ ਵਿੱਚ।
ਭਰਾ ਮੇਰੇ ਪਹਿਲਾਂ ਵੇਖ ਕੇ ਤਸੱਲੀ ਨਾਲ ਮਾਲ ਵੇਖ ਕੇ, ਵੀਡੀਓ ਚੰਗੀ ਤਸੱਲੀ ਨਾਲ ਵੇਖ ਕੇ, ਹਰ ਕੱਡੇ ਤੋਂ ਮਾਲ ਵੇਖ ਕੇ ਫੇਰ ਲਵੇ।
ਹਾਂ ਆ ਲਓ ਵੀ, ਮੀਡੀਅਮ ਕੱਦ ਦੇ ਵਿੱਚ 9 ਕਿਲੋ ਦੁੱਧ, ਕੋਈ 8 10 8 7 ਦਿਨਾਂ ਦੀ ਇਹ ਵੀ ਸੂਈ ਹੈ ਕਰਮਾਂ ਵਾਲੀ, ਮਗਰ ਕੱਟਾ ਇਹਦੇ ਮੇਲ ਕਾਫ। ਵੈਸੇ ਥੋੜਾ ਜਿਹਾ ਡਰਦਾ ਪਸ਼ੂ ਕਈ ਨਾ।
ਬਾਕੀ ਕੋਈ ਚੱਕਰ ਨਹੀਂ ਆ, ਸਿਰਫ ਨਵੇਂ ਥਾਂ ਤੇ ਮਾਲ ਆਇਆ ਹੁੰਦਾ, ਥੋੜਾ ਝੱਕਦਾ। ਲਓ ਜੀ, ਉਹੋ ਜਿਹੀ ਨਹੀਂ ਗੱਲ, ਸਿਰਫ ਡਰਦੀ ਆ ਮਾੜਾ ਜਿਹਾ।
ਚੰਗੀ ਹੈ ਮੈਂਹ, ਬਹੁਤ ਵਧੀਆ।
ਹਾਂਜੀ
ਸੋ ਜ਼ਿਆਦਾ ਕਹਿੰਦੇ ਕੋਲੇ ਪਹਿਲਾਂ ਝੋਟੀ ਹੋ ਕੋਈ 10 11 ਲੀਟਰ ਨੂੰ ਆਂਦੇ ਕੋਈ ਨਹੀਂ।
ਭਾਜੀ, ਇਹ ਜਿਹੜਾ ਭਰਾ ਲੈ ਗਿਆ ਨਾ ਘਰੇਲੂ ਘਰ ਰੱਖਣ ਵਾਲਾ, ਯਾਦ ਕਰੂਗਾ ਦੂਜੇ ਸੂਏ ਨੂੰ ਝੋਟੀ 1.25 ਲੱਖ ਦੀ ਆ।
ਹਾਂ ਠੀਕ ਆ।
ਹਾਂਜੀ, ਇਹੋ ਜਿਹੀਆਂ ਥਣ ਵਿਰਲਾਂ ਨਹੀਂ ਮਿਲਦੀਆਂ, ਤੁਹਾਨੂੰ ਵੀ ਪਤਾ। ਸ਼ਾਈਨਿੰਗ ਵੇਖੋ, ਹੈ ਨੀਲੀ ਜਾਂਦੀ ਹੈ ਬਾਕੀ।
ਨੀਲੀ ਪੱਖ, ਅੰਗ ਪੱਖ ਨੀਲੀ ਦੇ ਵਿੱਚ, ਠੀਕ ਆ ਜੀ।
ਹਾਂਜੀ ਹਾਂਜੀ, ਬਿੱਲੀ ਮਣਕਣੀ ਅੱਖ ਲੱਗੀ ਤੇ ਬਾਕੀ ਥਣ ਡਿਜ਼ਾਈਨ ਵੇਖੋ ਕੀ ਸ਼ੈ ਲੱਗਾ।
ਹਾਂ, ਬਹੁਤ ਸੋਹਣੇ ਥਣ ਆ, ਠੀਕ ਆ ਜੀ।
ਬਾਕੀ ਇੱਕ ਗੱਲ ਆਪਾਂ ਭਰਾਵਾਂ ਨੂੰ ਦੱਸਣੀ ਪਹਿਲਾਂ, ਪਤਾ ਕਿਉਂ ਪਤਾ ਲੱਗਣ ਨੂੰ ਨਹੀਂ ਵੀ ਇਸ ਚੀਜ਼ ਦਾ ਲੱਗਦਾ, ਆਪਾਂ ਜੇ ਸਹੀ ਚੀਜ਼ ਸੱਚਾਈ ਉਹ ਦੱਸਣੀ ਆ।
ਹਾਂ
ਇੱਕ ਥਾਂ 'ਚ ਨਾ ਪੰਜ ਚਾਰ ਧਾਰਾਂ ਦਾ ਫਰਕ ਆ, ਇਸ ਥਾਂ 'ਚ ਅਗਲੇ 'ਚ ਜਿਆਦੀਆਂ ਨੇ, ਪੰਜ ਛੇ ਧਾਰਾਂ ਵੱਧ ਤੋਂ ਵੱਧ ਦੇਣੀਆਂ।
ਆ ਦੱਸੀ ਜਿਆਦੀਆਂ ਨੇ।
ਉਹ ਵੀ ਅੱਜ ਕੱਲ ਕਿਸੇ ਪਤਾ ਨਹੀਂ ਲੱਗਦਾ ਭਰਾ ਨੂੰ, ਪਰ ਜਿਹੜੀ ਸੱਚਾਈ ਚੀਜ਼ ਆਪਾਂ ਉਹ ਦੱਸਣੀ ਆ।
ਹੂੰ ਹੂੰ ਆ
ਠੀਕ ਆ, ਕਿਸੇ ਨੇ ਭਰਾ ਨੇ ਪਤਾ ਨਹੀਂ ਕਿੱਦਾਂ ਪੈਸੇ ਇਕੱਠੇ ਕੀਤੇ ਹੁੰਦੇ, ਦਿਹਾੜੀ ਦਾ ਪਾ ਲਾ ਕੇ ਕਿੱਦਾਂ ਵੀ ਕਿਸੇ ਨੇ ਸਰਕਲ ਹੁੰਦੇ ਆਪੋ ਆਪਣੇ, ਆਪਾਂ ਕਿਸੇ ਨੂੰ ਝੂਠ ਮਾਰ ਕੇ ਮਾਲ ਨਹੀਂ ਦੇਣਾ।
ਆ ਵੀ ਚਲੋ ਵੇਖਿਆ ਤਾਂ ਕੁਝ ਪਤਾ ਨਹੀਂ ਲੱਗਦਾ।
ਵਿਕ ਜੂ, ਠੀਕ ਆ, ਨਾ ਵੇਚੂ। ਮੈਂ ਨਾ ਕੋਈ ਸਮਝ ਨਹੀਂ ਆਉਂਦੀ ਭਾਜੀ, ਚੁਵਾਈ ਕੀਤਾ ਵੀ ਨਹੀਂ ਲੱਗਦਾ, ਸਿਰਫ ਆਪਣੀ ਸੱਚਾਈ ਜਿਹੜੀ ਮੂੰਹ ਦੀ ਆਪਾਂ ਉਹ ਦੱਸਣੀ ਆ।
ਤੁਸੀਂ ਚਵਾਈ ਕੀਤੀ ਹੈ। ਹਾਂ ਆ ਲੈ ਵੀ ਇਹ ਦੋਸਤੋ ਭਾਵੇਂ ਕੋਈ ਉਹੋ ਜਿਹਾ ਬੰਦਾ ਖਿਡਾਰੀ ਹੋਵੇ, ਠੀਕ ਆ ਜੀ।
ਹਾਂ, ਤੇ ਜੇ ਮੁੱਲ ਦੀ ਗੱਲ ਕੀਤੀ ਜਾਵੇ ਇਹਦੀ, ਹੁਣ ਝੋਟੀ 90 ਦੀ ਵੀ ਵਿਕਦੀ ਉਹ, ਜਿਹੋ ਜਿਹਾ ਥਣ ਜਾਂ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ, 5000 ਦੀ ਛੋਟ ਕਰਨੀ, 85,000 ਦੀ ਦੇ ਦਾਂਗੇ ਝੋਟੀ।
85 ਦੀ।
ਆ 85 ਚੋਂ ਫੇਰ ਭੈਣ ਭਰਾ ਆਊ ਨਾ ਘਰ, ਖੁੱਲਾ ਇਮਾਨਤਾਨ ਕਰ ਦਿਆਂਗੇ।
ਹਾਂ ਲਓ ਵੀ, ਹਾਂ ਜਾਂ ਨਾ ਜਿਹੜੀ ਆ 85,000 ਦੀ ਮਿਲੂਗੀ।
ਪਰ ਕੱਟੀ ਕੱਟੀ ਆ, ਵੇਖੋ ਵੇਖੋ ਕੀ ਡਿਜ਼ਾਈਨ ਲੱਗਾ,
ਵੇਖੋ ਮੇਰਾ ਭਰਾ ਟਾਪੀ ਲਾਈ ਫਿਰਦੀ ਹੈ, ਠੀਕ ਆ ਜੀ। ਬਹੁਤ ਸੋਹਣਾ ਮੁੱਠੀ ਮੁੱਠੀ ਥਣ।
ਬਹੁਤ ਜ਼ਿਆਦਾ ਚੰਗੀ ਕੱਟੀ ਆ। ਬਾਕੀ ਜਿਹੜੇ ਹਿਸਾਬ ਨਾਲ ਪਿੱਛੋਂ ਆਪਾਂ ਨੂੰ ਮਾਲ ਆਇਆ, ਉਸੇ ਹਿਸਾਬ ਨਾਲ ਆਪਾਂ ਗਾੜੀ ਵੇਚਣਾ ਆ।
ਸੋ ਕੋਈ ਭਰਾ ਅੱਗੇ ਨਸਲ ਤੇ ਕੰਮ ਕਰ ਲੂਗਾ, ਕੋਈ ਬੱਚਾ ਵੀ ਲੈਣਾ ਕਿਸੇ ਨੇ niliravi ਦਾ ਬੱਚਾ ਵੀ ਚੰਗਾ ਲੈਣਾ।
ਹਾਂ, ਪਹਿਲਾਂ ਝੋਟੀ ਆ ਜਿਹੜੇ ਗਾਂ ਬਣ ਜਾਣੀ ਆ, ਬਹੁਤ ਚੰਗੀ ਆ।
ਮਗਰ ਇਹਦੇ ਕੱਟਾ ਤੇ ਮਾਨਤਨ ਹੋ ਜਾਣਗੇ ਖੁੱਲੇ ਡੁੱਲੇ।
ਮੈਂ ਨਾ ਕਰ ਦਾਂਗੇ ਭਾਜੀ ਸੰਧੂ ਸਾਹਿਬ, ਕੋਈ ਚੱਕਰ ਹੀ ਨਹੀਂ ਦੇ।
ਲੈ ਵੀ ਘੁੱਲੇ, ਇੱਕ ਆਪਣੇ ਕੋਲ ਅੱਗੇ ਆ ਬਗੈਰ ਬੱਚੇ ਤੋਂ।
ਇਹਦੇ ਥੱਲੇ ਭਾਜੀ ਦੁੱਧ ਹਾਲ ਦੀ ਘੜੀ ਜਿਹੜਾ 8 ਕਿਲੋ ਦੇ ਲਾਗੇ ਬੰਨਿਆ, ਸੱਤ ਹੀ ਕੋਈ ਭਰਾ ਮੇਰਾ ਮੰਨ ਗਿਆ ਵੇ। ਠੀਕ ਹੈ ਜੀ, ਦੁੱਧ ਆਪਾਂ ਉਹ ਕਹਿਣਾ ਜਿਹੜਾ ਲੀਟਰ ਨਾਲ ਬਣਾ ਕੇ ਦੇਣਾ।
ਠੀਕ ਆ। ਇਹ ਮਿਲਦੀ ਟੀਕੇ ਤੇ।
ਟੀਕੇ ਤੇ ਮਿਲਦੀ ਹੈ, ਨਵੇਂ ਥਾਂ ਆਈ ਆ, ਉੱਥੇ ਹੋ ਸਕਦਾ ਮੁੜ ਕੇ ਜਾ ਕੇ ਕੋਈ ਟਿਕਾਊ ਭਰਾ ਤੇ ਪਹਾੜੇ ਦੇ ਆ ਜੇ।
ਹਾਂ ਠੀਕ ਆ।
ਠੀਕ ਹੈ ਜੀ, ਮੱਝ ਵੇਖੋ ਕਿੱਡੀ ਵੱਡੀ ਆ, ਪੂਰੀ ਸ਼ਾਹੀ ਵਾਲੀ ਮੱਝ ਆ, ਪੂਛ ਤੋਂ ਲੈ ਕੇ ਸਿਰ ਤੱਕ ਗੱਲਾਂ ਹੀ ਗਾਂ ਆਈਆਂ ਤੇ ਥਣ ਚੱਡੇ ਦੀਆਂ ਵੇਖੇ ਵੇਦੀਆਂ ਵੀ।
ਵੀ ਕੱਦ ਬੁੱਤ ਵਾਲੀ ਏ, ਇੱਕ ਰੰਗ ਆ ਜੈਡ ਬਲੈਕ। ਮੱਥੇ ਤੋਂ ਲੈ ਕੇ ਦੋਸਤੋ ਪੂੰਛ ਦੀ ਐਂਡ ਦੁੰਬ ਤੱਕ ਤੁਸੀਂ ਵੇਖ ਲਓ ਵੀ ਇੱਕ ਵੀ ਵਾਲ ਨਹੀਂ ਜੇ ਚਿੱਟਾ।
1.60 65 ਦੀ ਮੱਝ ਸੀ ਜਦ ਬੱਚਾ ਹੁੰਦਾ ਨਾ, ਜੇ ਸੱਜਰ ਹੁੰਦੀ 1,60,65,000 ਦਾ ਮੁੱਲ ਪੈਣਾ ਸੀ ਤੇ ਹੋਣਾ ਵੀ ਸੀ ਜਿਹੜੇ ਹਿਸਾਬ ਨਾਲ ਬਾਜ਼ਾਰ ਸੂਆ ਭਾਜੀ ਆਪਾਂ ਦੇ ਲਈ ਆਪਣੇ 3 ਮਹੀਨਿਆਂ ਦੇ ਹਿਸਾਬ ਨਾਲ ਮੰਨ ਕੇ 3 3.5 ਦੀ।
ਆ ਆ ਹਾਂ, ਸੂਆ ਕੋਲੇ ਕਿੰਨੇ ਕੁ ਟਾਈਮ ਦੀ ਵੈਸੇ ਸੂਈ ਹੋਊਗੀ, ਕੋਈ ਅੰਦਾਜ਼ਾ ਹੈਗਾ? 3 3.5 ਮਹੀਨਿਆਂ ਦੀ।
ਅਗਲੇ ਬੰਨੇ ਕੋਈ ਭਰਾ ਮੇਰਾ 4 ਮਾਲੇ, 5 ਮਾਲੇ, 4 ਮਾਲੇ, 2 ਮਾਲੇ, ਠੀਕ ਹੈ। ਜਦੋਂ ਬੱਚਾ ਨਹੀਂ ਹੈਗਾ ਇਹਦੀ ਪ੍ਰੂਫ ਕਦਾ ਗਾਰੰਟੀ ਕੋਈ ਨਹੀਂ।
ਲਓ ਵੀ ਆ ਗਾਰੰਟੀ ਕੋਈ ਨਹੀਂ, ਪਤਾ ਨਹੀਂ ਜਾਂ ਤਿੰਨਾਂ ਦੀ ਸੂਈ ਕਿ 3.5 ਦੀ ਆ।
ਠੀਕ ਹੈ ਜੀ, ਹਾਂ ਆਪਾਂ ਅਗਲੇ ਨੂੰ ਕਹਿ ਦਈਏ ਵੀ ਵੀਰੇ 15 ਦਿਨਾਂ ਦੀ ਸੂਈ 20 ਦੀ ਅਗਲਾ ਲੈ ਜੇ, ਇਹ ਕੰਮ ਆਪਾਂ ਨਹੀਂ ਕਰਨਾ।
ਦੁੱਧ ਦੇ ਹਿਸਾਬ ਨਾਲ ਗੱਲ ਬੰਨੀ ਹੈ, ਦੁੱਧ ਕਿੰਨਾ ਇਹਦੇ ਥੱਲੇ?
ਹਾਂ, ਬਾਕੀ ਠੰਡ ਜਾਣ ਵੇਖੋ ਨਾ ਕੀ ਸ਼ੈ ਆ, ਵਿੱਥ ਵਿਰਲੇ ਦੀ ਵੀ ਬੜੀ ਜ਼ਿਆਦੀ ਆ।
ਹਾਂ ਹਾਂ, ਲਓ ਵੀ ਠੀਕ ਆ ਜੀ, ਮਾਲ ਵੇਖੋ ਘੁੱਲੇ ਦਾ।
ਆਹ ਵੇਖੋ ਕਰਮਾਂ ਵਾਲੀ ਦੀ ਬੜੀ ਚੰਗੀ ਆ। ਇਹ ਕੋਈ ਅੱਜ ਭਰਾ ਮੇਰਾ ਲੈ ਜੂ ਨਾ, ਕਮੇਟੀ ਸਮਝ ਕੇ ਖੜੂਗਾ, ਵੱਡੀ ਕਮੇਟੀ ਆ।
ਹਾਂ ਠੀਕ ਆ ਜੀ, ਬਹੁਤ ਸੋਹਣਾ ਡਿਜ਼ਾਈਨ ਆ ਚੱਡੇ ਲੇਵੇ ਦਾ। 8 ਕੇ 9 ਕਿਲੋ ਚਵਾ ਦਈਏ?
ਬਾਲਟੀ ਕੋਈ ਨਹੀਂ ਲਿਆ ਭਾਜੀ, ਅੱਜ ਦੁੱਧ 7 ਕਿਲੋ ਨਾ ਕੋਈ ਭਰਾ ਮੇਰਾ ਆਵੇ, ਦੁੱਧ 8 ਕਿਲੋ ਹੀ ਆ।
8 ਕਿਲੋ।
ਹਾਂ, ਪਰ ਆਪਾਂ ਸੱਤਾਂ ਨਾ ਦੇਣੀ, ਕੋਈ ਨਵੇਂ ਥਾਂ ਆਇਆ ਡੰਗਰ, ਤੁਹਾਨੂੰ ਪਤਾ ਕਿਲੋ ਅੱਧਾ ਕਿਲੋ ਘੱਟ ਵੱਧ ਜਾਂਦਾ।
ਲਓ ਵੀ ਸਿੰਗਲ ਹੱਡੀ ਦੇ ਵਿੱਚ।
ਤੇ ਮਿਲਦੀ ਟੀਕੇ ਤੇ, ਜੇ ਆਪਾਂ ਝੂਠ ਨਹੀਂ ਜੇ ਮਾਰਨਾ, ਧਾਰ ਪੂਰੀ ਮੋਟੀ, 5 ਦੀ ਮੋਟਰੀ ਗਿਣੋ ਨਵੀਂ।
ਹਾਂ ਹਾਂ, ਵੀ 5 ਦੀ ਮੋਟਰ ਹੀ ਅੱਜ।
ਹਾਂਜੀ ਹਾਂਜੀ, ਛੀ ਛੱਡਿਆ ਜਿੱਦਾਂ ਧਾਰਾਂ ਮਾਰ ਕੇ ਇੱਧਰ ਹੋ ਜਾਂਦਾ ਬੰਦਾ, ਉਹ ਚੱਕਰ ਜੇ।
ਹਾਂ ਆਹ ਦੇਖੋ ਬਹੁਤ ਸੋਹਣਾ ਡਿਜ਼ਾਈਨ ਆ ਦੋਸਤੋ, ਇੱਕ ਰੰਗ ਬਿਲਕੁਲ ਜੈਡ ਬਲੈਕ ਤੇ ਥਣ ਵੀ ਇਹਨੂੰ ਕਰਮਾਂ ਵਾਲੀ ਨੂੰ ਅੰਤਾਂ ਦਾ ਹੀ ਆ, ਮੁੱਠੀ ਮੁੱਠੀ ਥਣ।
ਬਾਡਾ ਬੰਤਰ ਵੇਖੋ ਕਿੱਡਾ ਵੱਡਾ ਤੇ ਕਿੱਡੀ ਲੰਮੀ ਸਪੈਸ਼ਲ ਕਰਮਾਲੀ ਨੂੰ ਲੱਗੀ ਆ, ਬਹੁਤ ਚੰਗੀ।
ਸੋ ਬਟਨਾਂ ਵਾਲਾ ਲੇਵਾ, ਸਿੰਗਲ ਹੱਡੀ, ਸੋਹਣਾ ਚੁਗਾਠਾ।
ਜੇ ਕੋਈ ਭਰਾ ਮੇਰਾ ਸਾਂਭ ਲਓ ਨਾ, ਡਬਲ ਕਮੇਟੀ ਜੇ।
ਹਾਂ ਬਹੁਤ ਵਧੀਆ। 7 8 8 7 ਕਿਲੋ ਦੁੱਧ, ਠੀਕ ਹੈ ਜੀ।
ਕਿਉਂ ਏਡੀ ਮੈਂ ਲੈਣੀ ਭਾਜੀ ਔਖੀ ਬੜੀ ਆ, ਅੱਜ ਮਾਤੜ ਬੰਦੇ ਨੂੰ ਮੈਂ ਲੈਣੀ ਏਡੀ ਬਹੁਤ ਔਖੀ ਆ।
ਬੜੀ ਔਖੀ ਆ, ਬੜੀ
ਠੀਕ ਹੈ ਜੀ, ਜੇ ਕੋਈ ਭਰਾ ਸਾਂਭ ਲੂਗਾ ਚਾਰ ਪੈਸੇ ਕਿਤੇ ਰਲ ਜਾਣਗੇ, ਗਾੜੀ ਅਗਲੇ ਨੇ ਆਪਣੀ ਸਮਝ ਕਰਨੀ।
ਰਲ ਜਾਣਗੇ।
ਠੀਕ ਹੈ ਜੀ, ਨਾ ਕੋਈ ਧੱਕੇ ਨਾਲ ਮਾਲ ਲੈਂਦਾ, ਨਾ ਕੋਈ ਧੱਕੇ ਨਾਲ ਦਿੰਦਾ।
ਹਾਂ ਲਓ ਵੀ ਅੱਜ ਜਿੰਨੇ ਕੁ ਪੈਸੇ ਲਾ ਦੋਗੇ ਨਾ ਦਿੱਤਾ ਜਾਂਦਾ, ਬਿਲਕੁਲ।
ਆਪਣੀ ਜੀ ਕਰੂ ਤਸੱਲੀ ਆ ਮਾਲ ਲਵੇ, ਨਹੀਂ ਤਸੱਲੀ ਨਾ ਲਵੇ।
ਹਾਂ
ਬਾਕੀ ਚੋਵੇ ਕੋਈ ਟਾਈਮ 2, ਕੋਈ 4, ਕੋਈ 5, ਮੈਨੂੰ ਕੋਈ ਸ਼ੱਕ ਨਹੀਂ ਹੈਗਾ ਭਾਜੀ।
ਲਓ ਵੀ ਤੇ ਦੋਸਤੋ ਟੀਕਾ ਲੈਂਦੀ ਆ, ਟੀਕਾ ਬਿਲਕੁਲ ਲਾ ਕੇ ਮਗਰਲੀਆਂ ਲੱਤਾਂ ਨੂੰ ਝੂਠ ਪਾ ਲਈ ਨਾ।
ਨਾ ਨਾ ਨਾ, ਕਿਸੇ ਚੱਕਰ ਦੀ ਲੋੜ ਨਹੀਂ, ਕੋਈ ਵੰਗਾ ਨਹੀਂ, ਕੋਈ ਝੂਠ ਨਹੀਂ।
ਠੀਕ ਆ।
ਠੀਕ ਹੈ ਜੀ।
ਠੀਕ ਆ।
ਹਾਂਜੀ।
ਲੈ ਵੀ ਘੁੱਲੇ, ਇਹ ਕੀ ਮੁੱਲ ਮੰਗਦਾ ਇਹਦਾ?
ਮੱਝ ਭਾਜੀ ਜਿੱਡਾ ਕੱਦ ਕਾਠ ਆ, ਵੇਚਣ ਨੂੰ ਭਾਵੇਂ 75 ਦੀ ਵੇਚ ਦਈਏ, ਪਰ ਅੱਜ ਦੀ ਘੜੀ 'ਚ ਆਪਾਂ ਜਾਇਜ਼ ਹੀ ਮੁੱਲ ਕਰਨੇ ਸੀ।
ਹਾਂ। ਆ। ਹਾਂ ਨਾ।
ਹਾਂ ਨਾ, ਇਹ 70 ਚੋਂ ਮਾਨਤਾਨ ਕਰ ਦਾਂਗੇ, ਦੋ ਛੱਡ ਦਾਂਗੇ।
70 ਚੋਂ 68000 ਦੀ।
ਆ 68,000 ਹੀ ਫੇਰ ਕੋਈ ਆਊ ਭਰਾ, ਹੋਰ ਛੱਡ ਦਾਂਗੇ 1000 2000, ਕੋਈ ਗੱਲ ਨਹੀਂ।
ਲੈ ਵੀ ਖੁੱਲੇ ਆਫਰ ਹੀ ਆ।
ਯਾਦ ਹੀ ਕਰੂਗਾ। ਬਾਕੀ ਦੂਜੀ ਗੱਲ 8 0 ਫੈਂਟ ਦੀ 8 2 8 3 ਇੱਥੇ ਫੈਂਟ ਆਉਂਦੀ ਕਰਮਾਂ ਵਾਲੀ ਦੀ, ਜਦੋਂ ਮਰਜ਼ੀ ਕੋਈ ਸ਼ੱਕ ਕੱਢ ਲੇ।
ਹਾਂ, ਲੈ ਵੀ, ਲਓ ਵੀ 68000 ਤੇ 68000 ਦੇ ਵਿੱਚੋਂ ਹੋਰ 1000, 67000 ਦੀ।
ਹਾਂ ਡਿਜ਼ਾਈਨ ਵੇਖੋ ਕੀ ਲੱਗਾ। ਲਓ ਜੀ,
ਬਾਕੀ ਡਿਜ਼ਾਈਨ ਜੂਨ ਚੰਗਾ, ਕੱਦ ਵੱਡਾ, ਕੋਈ ਵੀ ਸੱਜਣ ਆ ਰਿਹਾ ਕੱਦ ਵੱਡਾ ਮੰਨ ਕੇ ਆਇਓ, ਛੋਟੇ ਜਿਹੇ ਕੱਦ ਦੀ ਨਹੀਂਗੀ।
ਬਹੁਤ ਚੰਗੀ, ਬਹੁਤ ਜ਼ਿਆਦੀ ਚੰਗੀ।
ਸ਼ਾਹੀ ਸ਼ੂਈ ਤੁਸੀਂ ਦੇਖ ਲਈ ਆ, ਮੱਥੇ ਤੋਂ ਪੂਛ ਤੱਕ ਇੱਕ ਵੀ ਵਾਲ ਨਹੀਂ ਚਿੱਟਾ, ਜੈਡ ਬਲੈਕ ਆ। ਅੱਜ ਇੰਨੇ ਪੈਸੇ ਲਾ ਦੋਗੇ ਤੇ ਕੱਲ ਨੂੰ ਦੂਣ ਪਾ ਜਾਊਗੀ ਕਰਮਾਂ ਵਾਲੀ ਸੱਜਰ।
ਹਾਂਜੀ
ਤੇ ਰੁਪਈਏ ਰਲਦੇ ਆ, ਜਿਵੇਂ ਘੁੱਲੇ ਨੇ ਪਹਿਲਾਂ ਵੀ ਕਹਿਤਾ, ਰੁਪਈਏ ਰਲਦੇ ਆ, ਠੀਕ ਆ ਜੀ।
ਹਾਂਜੀ।
ਤੇ ਤੁਹਾਨੂੰ ਆਪਾਂ ਦੋ ਨਗ ਜਿਹੜੇ ਅੰਦਰ ਦਿਖਾ ਦਿੱਤੇ ਆ, ਇੱਕ ਤਾਂ ਪਹਿਲਾ ਸੂਆ ਪਲੂਣ ਝੋਟੀ ਦਿਖਾਈ ਆ, ਕੋਈ 9 ਕਿਲੋ ਦੇ ਚੱਲਣ ਡਈ ਆ। ਇੱਕ ਦੂਜੇ ਸੂਏ ਇੱਧਰ ਜਿਹੜੀ ਮੱਝ ਸੂਈ ਆ, ਠੀਕ ਆ ਜੀ, ਕੋਈ 12 ਲੀਟਰ ਤੇ ਚੱਲਣ ਡਈ ਆ, ਠੀਕ ਆ ਜੀ, ਕੱਟਾ ਮਗਰ ਆ। ਇਹਨਾਂ ਦੋ ਮਹੀਂ ਦੇ ਮਗਰ ਕੱਟੇ ਆ, ਮੇਲ ਕਾਫ ਆ।
ਏ ਕਰਮ ਵਾਲਿਓ
ਤੇ ਜਿਹੜੀ ਇੱਧਰ ਆਪਾਂ ਤੁਹਾਨੂੰ ਦਿਖਾਈ ਆ ਰਸ਼ੀਅਨ ਟੈਂਕ, ਠੀਕ ਆ ਜੀ। ਸੋ ਵਾਕਈ ਰਸ਼ੀਅਨ ਟੈਂਕ ਆ, ਪੂਰੀ ਵੱਡੀ ਬੂਰੀ ਨੀਲੀ ਦੇ ਵਿੱਚ ਮੱਝ, 13 ਕਿਲੋ ਬੋਲਾ, ਮਗਰ ਕੱਟੀ ਫੀਮੇਲ ਕਾਫ, ਚੰਗੇ ਢਾਂਚੇ ਦੀ ਆ, ਫੁੱਲ ਵੱਡੇ ਕੱਦ ਕਾਠ ਦੇ ਵਿੱਚ।
ਅੰਦਰ ਹੱਥ ਨਾਲ ਜੱਗ ਲਿਆ।
ਸੋ ਇਹ ਅੱਜ ਮਾਲ ਘੁੱਲੇ ਉਹਨਾਂ ਦੇ ਕੋਲੇ ਵਿਕਾਊ ਆ, ਠੀਕ ਆ ਜੀ। ਚਾਰੇ ਐਨੀਮਲ ਤੁਹਾਨੂੰ ਦਿਖਾ ਦਿੱਤੇ ਆ, ਚੰਗੀਆਂ ਮੱਝਾਂ ਝੋਟੀਆਂ ਨੇ। ਸੋ ਚਾਹਵਾਨ ਭਰਾ ਤੁਸੀਂ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਬਿਲਕੁਲ ਥੱਲੇ ਚੱਲਣਗੇ। ਲੈ ਵੀ ਘੁੱਲੇ ਵੀਰ, ਇੱਕ ਨੰਬਰ ਬੋਲ ਆਪਦੇ।
ਨੰਬਰ ਵੀਰ ਜੀ ਆਪਣਾ ਹੈਗਾ 887 ਤੇ 82014 ਤੇ ਪਿੰਡ ਹੈ ਮਕਲਾ।
ਆ ਬਸ ਠੀਕ ਆ, ਤਗੜੇ ਹੋ ਗਏ, ਇਹੋ ਜਿਹੇ ਮੇਚੇ ਲਿਆ ਦੇ ਭੈਣ ਭਰਾਵਾਂ ਨੂੰ ਹੋਰ ਯਾਦ ਰੱਖਣ।
ਹਾਂਜੀ ਭਾਜੀ, ਮੈਂ ਨਾ ਪਰਮਾਤਮਾ ਸੁੱਖ ਰੱਖੇ ਭਾਜੀ ਏਡੀ। ਮੈਂ ਚਲੋ ਆਪਾਂ ਨੇ ਇਹਦੇ ਘਰ ਘਰ ਨਹੀਂ ਵੱਜੀਆਂ, ਇਹਦੇ ਵਿਰਲੇ ਘਰਾਂ 'ਚ ਮਾਲ ਏਡਾ ਏਡਾ ਲੰਮਾ ਵੱਜਾ ਵੱਡਾ।
ਹਾਂ, ਬਸ ਬਸ ਬਸ।
ਆਪਾਂ ਨਹੀਂ ਆਂਦੇ ਚਲੋ ਘਰ ਘਰ ਹਰ ਇੱਕ ਭਰਾ ਨੇ ਮਾਲ ਰੱਖਿਆ, ਚਲੋ ਅਸੀਂ ਵੀ ਲਿਆਉਣੇ ਆ, ਫਿਰਦੇ ਰਹਿੰਦੇ ਘਰਾਂ 'ਚ, ਹਰ ਇੱਕ ਏਰੀਏ 'ਚ ਫਿਰੀਦਾ ਆ। ਵੱਡੀ ਮੱਝ ਵੇਖੀਦੀ ਆ, ਮੱਝ ਬੜੀ ਬਰੀਡਿੰਗ ਵਾਲੀ ਆ।
ਬਾਕੀ ਕੁੱਲੇ ਇਹੋ ਜਿਹੀ ਮੱਝ ਤੋਂ ਕਿਤੇ ਪੰਜ ਚਾਰ ਕੱਟੀਆਂ ਲੈ ਲਈਆਂ ਨਾ ਕਿਸੇ ਨੇ।
ਇਹ ਤੇ ਭਾਜੀ ਜਿਹੜਾ ਲੈ ਗਿਆ ਨਾ ਕਰਮ ਵਾਲੀ ਨੂੰ ਜਿੱਡੀ ਕੱਟੀ ਨਸਲ ਬਰੀਡ ਵਾਲੀ ਆ।
ਹਾਂ, ਇੱਕ ਕੱਟੀ ਤਾਂ ਨਾਲ ਹੀ ਗਈ ਨਾ, ਤੇ ਕਿਤੇ ਦੋ ਚਾਰ ਇਹੋ ਜਿਹੀਆਂ ਕੱਟੀਆਂ ਆ ਗਈਆਂ ਤੇ ਕਿੱਡਾ ਰੌਲਾ ਬਣ ਜੂ ਬੰਦੇ ਕੋਲ।
ਮੈਂ ਨਾ ਗਈ ਤੇ ਭਾਜੀ ਮੈਂ ਨਾ ਯਾਦ ਕਰੂਗਾ ਭਰਾ, ਪਹਿਲਾਂ ਨਹੀਂ ਕੱਟੀ ਇਹਦੀ, ਵੇਖੋ ਕੀ ਸ਼ੈ ਨਿਕਲਦੀ ਫਿਰ।
ਲਓ ਵੀ ਇੱਕ ਵਾਰੀ ਮੈਂ ਫੇਰ ਰਿਪੀਟ ਕਰ ਦੇਣਾ, ਵੇਖਣ ਦਾ ਨਜ਼ਰੀਆ ਕਿਸੇ ਭਰਾ ਦਾ ਹੋ ਸਕਦਾ ਵੀ ਵੱਡੀ ਛੋਟੀ ਲੱਗੇ ਤੇ ਛੋਟੀ ਵੱਡੀ ਲੱਗੇ, ਤੇ ਇਹ ਮੇਰਾ ਭਰਾ ਫੁੱਲ ਵੱਡੇ ਕੱਦ ਕਾਠ ਦੀ ਮੈਂ ਆ।
ਬਾਕੀ ਢਾਂਚਾ ਵੇਖੋ ਵੱਡਾ ਕਿੱਡਾ ਕੱਦ ਕਾਠ ਆ, ਥਣ ਚੱਡਾ, ਬਹੁਤ ਗੱਲਾਂ ਹੀ ਗਾਂ ਕਰਮ ਵਾਲੀ ਦੀਆਂ।
ਹਾਂ, ਬੜੇ ਢਾਂਚੇ ਦੀ ਆ। ਸੋ ਪਹਿਲਾਂ ਜ਼ਿਕਰ ਕਰ ਦਿੱਤਾ ਵੀ ਇਹ ਪਤਾਲੋਂ ਕੱਢ ਕੱਢ ਕੇ ਲਿਆਂਦੇ ਆ ਅੱਜ ਘੁੱਲੇ ਨੇ, ਠੀਕ ਆ ਜੀ। ਤੇ ਪਿੰਜਰੇ 'ਚ ਜਿਵੇਂ ਸ਼ੇਰ ਹੀ ਡੱਕੇ ਆ, ਬਹੁਤ ਵਧੀਆ, ਠੀਕ ਆ ਜੀ। ਤੇ ਇਹ ਅੱਜ ਚਾਰੇ ਮੱਝਾਂ ਵਿਕਾਊ ਆ, ਨੰਬਰਾਂ ਤੇ ਕਰੋ ਕਾਲ ਤੇ ਕਰੋ ਗੱਲਬਾਤ। ਸੋ ਧੰਨਵਾਦ ਜਿੰਨੇ ਭਰਾਵਾਂ ਨੇ ਵੀਡੀਓ ਵੇਖੀ ਆ, ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।